ਹੁਣ ਅੱਜ ਕੱਲ੍ਹ ਜ਼ਮਾਨਾ ਇੰਨਾ ਬਦਲ ਗਿਆ, ਗਰੀਬੀ ਤਾਂ ਰਹੀ ਨਹੀਂ। ਜਿਹੜੀ ਗਰੀਬੀ ਅਸੀਂ ਤੁਸੀਂ ਦੇਖੀ ਹੋਈ ਹੈ, ਉਹ ਚੀਜ਼ ਤਾਂ ਰਹੀ ਨਹੀਂ। ਗਰੀਬੀ ਵਿੱਚੋਂ ਹੀ ਕਮੇਡੀ ਨਿਕਲਦੀ ਹੈ। ਜਦ ਕਿ ਸਾਡੇ ਵੇਲੇ ਵਿੱਚ ਦੂਰਦਰਸ਼ਨ ਜਾਣ ਲਈ, ਪਾਸ ਬਣਾਉਣ ਲਈ 6-6 ਮਹੀਨੇ ਲੱਗ ਜਾਂਦੇ। ਉਹਦੀ ਗ੍ਰੇਟਨੈਸ ਹੈ ਜੀ, ਮੈਂ ਕਹਦਾ ਉਹ ਬੰਦੇ ਦੀ ਗ੍ਰੇਟਨੈਸ ਆ। ਉਹ ਬਾਦਸ਼ਾਹ ਬਣਿਆ ਹੀ ਇਸ ਕਰਕੇ ਆ ਕਿਉਂਕਿ ਉਹ ਬਾਦਸ਼ਾਹ ਵਾਲੇ ਗੁਣ ਉਹਦੇ ਵਿੱਚ ਹੈਗੀ ਆ। ਮੈਂ ਕਹਿੰਦਾ ਜੀ ਉਹਨਾਂ ਵਰਗਾ ਇਮਾਨਦਾਰ ਬੰਦਾ ਐਜ਼ ਇਨਸਾਨ ਮੈਂ ਉਹਨਾਂ ਨੂੰ ਜਾਣਦਾ ਵਧੀਆ ਵਧੀਆ ਤਰੀਕੇ ਨਾਲ, ਉਹਨਾਂ ਵਰਗਾ ਇਨਸਾਨ ਕੋਈ ਨਹੀਂ ਹੈਗਾ। ਉਹਨਾਂ ਵਰਗਾ ਇਨਸਾਨ। ਪਾਰਟੀਆਂ ਦੇ ਆਪਣੇ ਮਤਭੇਦ ਹੋ ਸਕਦੇ ਆ, ਮੇਰੇ ਇੰਟਰਵਿਊ ਦੇਖ ਕੇ ਸ਼ਾਇਦ ਮੈਨੂੰ ਕੱਲ੍ਹ ਨੂੰ ਗਾਲਾਂ ਹੀ ਕੱਢੀ ਜਾਣ ਵੀ ਇਹ ਕੀ ਉਹਦੀਆਂ ਚਾਪਲੂਸੀਆਂ ਕਰੀ ਜਾਂਦਾ, ਲੇਕਿਨ ਨਹੀਂ, ਅਸੀਂ ਉਹਨੂੰ ਐਜ਼ ਇਨਸਾਨ ਜਾਣਦੇ ਹਾਂ। ਕਮੇਡੀਅਨ ਦਾ ਤਾਂ ਕੰਮ ਹੀ ਇਹ ਆ ਵੀ ਆਪਣੇ ਆਪ ਨੂੰ ਆਪਣਾ ਜਲੂਸ ਕੱਢ ਕੇ ਮਤਲਬ ਕਿ ਲੋਕਾਂ ਨੂੰ ਹਸਾਉਣਾ। ਬੰਦ ਕਰੋ, ਬੰਦ ਕਰੋ, ਪ੍ਰੋਗਰਾਮ ਬੰਦ ਕਰੋ।
ਡਿਪਟੀ ਰਾਜਾ ਜੀ, ਸਤਿ ਸ਼੍ਰੀ ਅਕਾਲ। ਵਾਇਸ ਆਫ Punjab 'ਚ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਜ ਦੇ ਦੌਰ ਦੀ।
ਜੀ। ਜੀ।
ਤੁਸੀਂ 1990 ਤੋਂ ਕਮੇਡੀ ਕਰ ਰਹੇ ਹੋ?
ਲਗਭਗ।
ਲਗਭਗ 1990 ਤੋਂ ਕਰ ਰਹੇ ਹੋ ਤੇ ਅੱਜ 30 35 ਸਾਲ ਦੇ ਕਰੀਬ ਹੋ ਚੁੱਕੇ ਨੇ।
ਜੀ।
ਕੀ ਫਰਕ ਸਭ ਤੋਂ ਪਹਿਲਾਂ ਮਹਿਸੂਸ ਕਰਦੇ ਹੋ?
ਫਰਕ ਥੋੜ੍ਹਾ ਮੋਟਾ ਨਹੀਂ ਜੀ, ਫਰਕ ਬਹੁਤ ਜ਼ਿਆਦਾ ਫਰਕ ਪੈ ਗਿਆ। ਜ਼ਮੀਨ ਅਸਮਾਨ ਦਾ ਨਹੀਂ, ਅਸਮਾਨ ਤੇ ਪਤਾਲ ਦਾ ਫਰਕ ਪੈ ਗਿਆ ਹੈ ਨਾ ਜੀ, ਅਤੇ ਬਹੁਤ ਜ਼ਿਆਦਾ ਫਰਕ ਆ।
ਜਿਵੇਂ ਅੱਜ ਦੇ ਜ਼ਮਾਨੇ ਦੀ ਗੱਲ ਕੀਤੀ, Social Media 'ਤੇ ਥੋੜ੍ਹੀ ਜਿਹੀ ਰੀਲ ਬਣਾਉਂਦਾ, ਰੀਲ ਬਣਾ ਕੇ ਪਾ ਦਿੰਦਾ, ਪਤਾ ਹੀ ਨਹੀਂ ਲੱਗਦਾ ਇੱਕਦਮ ਉਹ ਕਿੱਦਾਂ ਫੋਲੋਅਰਸ ਵੱਧ ਜਾਂਦੇ ਨੇ, ਉਹਦੇ ਵਿਊਜ਼ ਵੱਧ ਜਾਂਦੇ ਨੇ, ਲੇਕਿਨ ਉਹ ਕਮੇਡੀ ਉਹ ਮਜ਼ਾ ਨਹੀਂ ਆਉਂਦਾ, ਕੁਝ ਸਮਾਂ ਪਾ ਕੇ ਉਹ ਖਤਮ ਹੋ ਜਾਂਦਾ।
ਜੀ ਜੀ। ਜੀ। ਭਾਅ ਜੀ, ਥੋੜ੍ਹੇ ਦਿਨ ਪਹਿਲਾਂ ਹੀ ਮੈਂ ਇੱਥੇ ਨਾ ਆਪਣੇ MLA ਸਾਹਿਬ ਆ, ਮੈਂ ਉਹਨਾਂ ਕੋਲ ਅਸੀਂ ਬੈਠੇ ਸੀਗੇ ਸਾਰੇ, ਉਹਨਾਂ ਦੇ ਯਾਰ ਦੋਸਤ ਬੈਠੇ ਸੀਗੇ, ਲੋਹੜੀ ਦਾ ਮੌਕਾ ਸੀਗਾ, ਅਤੇ ਉਹ ਕਹਿੰਦੇ ਵੀ ਕਾਮੇਡੀ ਤੁਹਾਨੂੰ ਕਿੰਨੇ ਸਾਲ ਹੋ ਗਏ ਕਰਦਿਆਂ ਨੂੰ ਅਤੇ ਗੱਲਾਂ ਬਾਤਾਂ ਚੱਲੇ। ਮੈਂ ਕਿਹਾ ਭਾਅ ਜੀ, ਗਾਂਹ ਗਾਂਹ ਨਾ ਹੁਣ ਕਮੇਡੀਅਨ ਆਉਣੇ ਹੀ ਬੰਦ ਹੋ ਜਾਣੇ, ਕਮੇਡੀਅਨ ਨਹੀਂ ਆਉਣੇ ਹੁਣ, ਕਿਉਂਕਿ ਤੁਸੀਂ ਕੋਈ ਵੀ ਕਮੇਡੀਅਨ ਲੈ ਲਓ, ਉਹ 40 ਪਲੱਸ ਹੈ।
ਜੀ।
ਭਾਵੇਂ ਕਪਿਲ ਜੀ ਹੋਣ, ਭਾਵੇਂ ਸੁਦੇਸ਼ ਲਹਿਰੀ ਹੋਵੇ, ਚੰਦਰ ਪ੍ਰਭਾਕਰ ਹੋਵੇ, ਮੈਂ ਹੋਵਾਂ, ਦੀਪਕ ਰਾਜਾ ਹੋਵੇ, ਘੁੱਗੀ ਹੋਵੇ, ਜਿੰਨੇ ਵੀ ਕਮੇਡੀਅਨ ਹੈ ਨਾ ਉਹ 40 ਪਲੱਸ ਹੀ ਹੈ।
ਜੀ।
ਮੈਂ ਕਿਹਾ ਕਮੇਡੀਅਨ ਆਉਣੇ ਬੰਦ ਹੋ ਜਾਣੇ ਆ, ਕਿਉਂਕਿ ਤੁਸੀਂ ਅੱਜ ਚੈਨਲ 'ਤੇ ਦੇਖ ਲਓ, ਗਾਇਕੀ ਤਾਂ ਐਸੀ ਕਮਾਲ ਬੱਚੇ ਕਰਦੇ ਨੇ, ਬੰਦਾ ਕਹਿੰਦਾ ਯਾਰ ਇਹਦੀ ਉਮਰ ਕਿੰਨੀ ਆ ਅਤੇ ਇਹਨੇ ਸਿੱਖਿਆ ਕਦੋਂ ਹੋਣਾ ਯਾਰ, ਇੰਨਾ ਬਾ ਕਮਾਲ, ਮਤਲਬ ਕਿ ਛੱਡ ਹੀ ਦਿਓ ਗੱਲ। ਡਾਂਸ ਵਿੱਚ ਬੱਚੇ ਐਸੇ ਆਉਂਦੇ ਨੇ, ਬੰਦੇ ਰੌਂਗਟੇ ਖੜ੍ਹੇ ਹੋ ਜਾਂਦੇ ਸੱਚੀ ਦੇਖ ਕੇ, ਉਹ ਕਰਦੇ ਕੀ ਪਏ ਨੇ, ਬੱਚੇ ਦੀ ਉਮਰ ਕੀ ਹੈ ਤੇ ਕਰਦੇ ਪਏ ਕੀ। ਤੁਸੀਂ ਕਦੀ ਉਸ ਲੈਵਲ ਦਾ, ਉਸ ਉਮਰ ਦਾ ਬੱਚਾ ਕਮੇਡੀ ਕਰਦਾ ਦੇਖਿਆ?
ਨਹੀਂ, ਬਿਲਕੁਲ ਨਹੀਂ।
ਉਹਦਾ ਕਾਰਨ ਕਹਿੰਦੇ ਕੀ ਆ? ਮੈਂ ਕਿਹਾ ਉਹਦਾ ਕਾਰਨ ਇਹ ਆ, ਹੁਣ ਅੱਜ ਕੱਲ੍ਹ ਜ਼ਮਾਨਾ ਇੰਨਾ ਬਦਲ ਗਿਆ, ਗਰੀਬੀ ਤਾਂ ਰਹੀ ਨਹੀਂ। ਜਿਹੜੀ ਗਰੀਬੀ ਅਸੀਂ ਤੁਸੀਂ ਦੇਖੀ ਹੋਈ ਆ, ਉਹ ਚੀਜ਼ ਤਾਂ ਰਹੀ ਨਹੀਂ। ਗਰੀਬੀ ਵਿੱਚੋਂ ਹੀ ਕਮੇਡੀ ਨਿਕਲਦੀ ਆ।
ਹਾਂ ਬਿਲਕੁਲ।
ਕੋਈ ਵੀ ਕਮੇਡੀਅਨ, ਕਿਉਂਕਿ ਅਸੀਂ ਬੱਸਾਂ ਦੇ ਪਿੱਛੇ ਲੰਮਕ ਕੇ ਸਫ਼ਰ ਵੀ ਕੀਤੇ ਹੋਏ ਨੇ, ਅਸੀਂ ਭੂੰਡਾਂ ਵਿੱਚ ਸਫ਼ਰ ਵੀ ਕੀਤੇ ਹੋਏ ਨੇ, ਅਸੀਂ ਡਿਪੂ ਦੀਆਂ ਲਾਈਨਾਂ 'ਚ ਲੱਗ ਕੇ ਤੇਲ ਵੀ ਲੀਤੇ ਹੋਏ ਨੇ। ਉੱਥੋਂ ਜਿਹੜੀਆਂ ਗੱਲਾਂ ਕ੍ਰੀਏਟ ਹੁੰਦੀਆਂ, ਕਮੇਡੀਆਂ ਹੁੰਦੀਆਂ, ਉਹ ਬੱਚੇ ਦੇ ਸ਼ੁਰੂ ਤੋਂ ਮਨ 'ਚ ਪੈ ਜਾਂਦੀਆਂ। ਉਹ ਉਹਨੂੰ ਫਿਰ ਇੱਕ ਕਲਾਕਾਰ, ਉਹਨੂੰ ਕਮੇਡੀਅਨ ਨੂੰ ਇੱਕ ਮਸਕਰਾ ਕਹਿ ਲਓ ਬਣਾਉਂਦੀਆਂ। ਉਹ ਚੀਜ਼ਾਂ ਹੈ ਹੀ ਨਹੀਂ ਅੱਜ ਕੱਲ੍ਹ। ਕਿਹੜਾ ਬੱਚਾ ਜਿਹਨੂੰ ਪਤਾ ਹੋਵੇ ਵੀ ਕਿੱਦਾਂ ਬੱਸਾਂ 'ਚ ਲਮਕ ਕੇ ਜਾਈਦਾ, ਕਿੱਦਾਂ ਅਸੀਂ ਪਿੰਡਾਂ 'ਚ ਜਾਂਦੇ ਹੁੰਦੇ ਸੀਗੇ ਅਤੇ ਦਾਣੇ ਦੇ ਕੇ ਦੁੱਧ ਲੈ ਕੇ ਆਉਂਦੇ ਹੁੰਦੇ ਸੀਗੇ। ਉਹਨਾਂ ਗੱਲਾਂ 'ਚ ਕਮੇਡੀ ਹੁੰਦੀ ਸੀਗੀ। ਉਹ ਕਮੇਡੀ ਹੁਣ ਨਾ ਬੱਚਿਆਂ ਨੂੰ ਉਹ ਮਾਹੌਲ ਮਿਲਣਾ ਅਤੇ ਨਾ ਕਮੇਡੀਅਨ ਅਗਾਂਹ ਆਉਣੇ ਆ।
ਬਿਲਕੁਲ, ਇਹ ਬੜਾ ਇੱਕ ਕੜਵਾ ਸੱਚ ਹੈ ਕਿ ਮੁਸ਼ਕਿਲ ਹੈ ਅੱਜ ਦੇ ਸਮੇਂ 'ਚ, ਕਿਉਂਕਿ ਬਿਲਕੁਲ ਸਹੀ ਕਹਿ ਰਹੇ ਹੋ, 40 ਸਾਲ ਤੋਂ ਬਾਅਦ ਦੇ ਇੱਕ ਫਰਕ ਹੋਰ ਬੜਾ ਮਹਿਸੂਸ ਕਰ ਰਹੇ ਹਾਂ।
ਹਾਂ ਜੀ ਜੀ,
ਤੁਸੀਂ ਜਿਵੇਂ ਕਾਫੀ ਪੁਰਾਣੇ ਹੋ, ਤੁਸੀਂ ਉਹ ਭੋਟੀ ਸ਼ਾਹ ਜੀ, ਭੋਟੂ ਸ਼ਾਹ ਜੀ ਹੈ, ਤੇ ਸਾਰੇ ਚੱਲ, ਹਾਂਜੀ, ਪਰ ਹੁਣ ਜਿਹੜੇ ਅਸੀਂ ਦੇਖ ਰਹੇ ਹਾਂ ਉਹ ਬਹੁਤ ਜਲਦੀ ਇੱਕਦਮ ਹੀ ਹੋ ਜਾਂਦੇ ਨੇ।
ਹਾਂ, ਸਾਰੇ 40 ਪਲੱਸ ਆ, ਗਿਣੀ ਜਾਓ, ਸਾਰੇ 40 ਪਲੱਸ ਹੋਣਗੇ, ਘੱਟ ਕੋਈ ਨਹੀਂ ਹੋਏਗਾ।
ਕੀ ਕਾਰਨ ਸਮਝਦੇ ਹੋ, ਕਮੇਡੀ 'ਚ ਫਰਕ ਹੈ ਜਾਂ ਕੀ ਲੋਕਾਂ ਦੇ ਦਰਸ਼ਕਾਂ 'ਚ ਫਰਕ ਪੈ ਗਿਆ?
ਭਾਜੀ, ਇੱਕ ਤਾਂ ਦੇਖੋ ਹਰ ਇੱਕ ਬੰਦੇ ਦੇ ਹੱਥ ਵਿੱਚ TV ਹੈ, ਹਰ ਇੱਕ ਬੰਦੇ ਦੇ ਹੱਥ ਚੈਨਲ ਆ। ਤੁਸੀਂ ਚੀਜ਼ ਪਾਈ, ਕਲਿੱਕ ਕੀਤੀ, ਠਾਕ, ਅੱਗੇ ਸ਼ੇਅਰ, ਅੱਗੇ ਸ਼ੇਅਰ, ਅੱਗੇ ਸ਼ੇਅਰ, ਅੱਗੇ ਸ਼ੇਅਰ, ਉਹ ਬੰਦਾ ਦਿਨੋਂ ਦਿਨ ਮਤਲਬ ਅੱਜ ਭਾਈ ਤੁਸੀਂ ਹੋ ਸਕਦਾ ਤੁਸੀਂ 12-14 ਘੰਟੇ 'ਚ ਇੰਨੇ ਪਪੂਲਰ ਹੋ ਜਾਓ, ਤੁਹਾਨੂੰ ਪੂਰੀ ਦੁਨੀਆ ਜਾਣ ਰਹੀ ਹੈ। ਜਦ ਕਿ ਸਾਡੇ ਵੇਲੇ ਵਿੱਚ ਦੂਰਦਰਸ਼ਨ ਜਾਣ ਲਈ ਪਾਸ ਬਣਾਉਣ ਲਈ 6-6 ਮਹੀਨੇ ਲੱਗ ਜਾਂਦੇ।
ਅੱਛਾ ਜੀ।
6-6 ਮਹੀਨੇ ਤੁਹਾਨੂੰ ਰਿਸੈਪਸ਼ਨ ਵਾਲਾ ਪਾਸ ਹੀ ਨਹੀਂ ਬਣਾ ਕੇ ਦਿੰਦਾ ਸੀ ਅੰਦਰ ਜਾਣ ਲਈ।
ਹਾਂ, ਮੈਂ ਤੁਹਾਡੀ ਇੱਕ ਇੰਟਰਵਿਊ ਕਿਸੇ ਦੇ ਦੇਖ ਰਿਹਾ ਸੀ, ਤੁਸੀਂ ਜਦੋਂ ਦੂਰਦਰਸ਼ਨ ਜਾਣਾ ਸੀ ਤੁਹਾਨੂੰ ਵੀ ਇੰਨਾ ਸਮਾਂ ਲੱਗ ਗਿਆ ਸੀ।
ਬਿਲਕੁਲ ਜੀ, 6-7 ਮਹੀਨੇ ਤਾਂ ਸਾਨੂੰ ਸਿਰਫ ਪ੍ਰੋਡਿਊਸਰ ਸਾਹਿਬ ਦੇ ਦਰਸ਼ਨ ਕਰਨ ਨੂੰ, ਉਹਨਾਂ ਦੀ ਸ਼ਕਲ ਦੇਖਣ ਨੂੰ ਸਾਨੂੰ ਮਿਲੀ ਸੀ। 7 ਮਹੀਨਿਆਂ ਬਾਅਦ ਪਈ ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀਗਾ। ਮੈਂ ਤੇ ਮੇਰਾ ਵੀਰ ਦੀਪਕ, ਅਸੀਂ ਦੋਨੇ, ਭੋਟੂ ਵੀ ਨਾਲ ਹੀ ਹੁੰਦਾ ਸੀ। ਇੱਕ ਸਾਈਕਲ 'ਤੇ ਅਸੀਂ ਤਿੰਨੇ ਜਾਣੇ ਜਾਂਦੇ ਹੁੰਦੇ ਸੀਗੇ, ਚਲਾਉਂਦਾ ਮੈਂ ਹੀ ਹੁੰਦਾ ਸੀਗਾ, ਕਿਉਂਕਿ ਮੈਂ ਥੋੜ੍ਹਾ ਜਿਹਾ ਉਹਨਾਂ ਤੋਂ ਸਾਰਿਆਂ ਤੋਂ ਉੱਚਾ ਲੰਬਾ ਸੀ।
ਹਾਂ,
ਗੱਦੀ ਦੇ ਉੱਤੇ ਮੈਂ ਬਹਿਣਾ, ਮੂਹਰੇ ਭੋਟੂ ਨੇ ਬਹਿ ਜਾਣਾ, ਪਿੱਛੇ ਦੀਪਕ ਨੇ ਬਹਿ ਜਾਣਾ, ਅਸੀਂ ਤਿੰਨਾਂ ਨੇ ਇਕੱਠਿਆਂ ਨੇ ਜਾਣਾ ਸਾਈਕਲ 'ਤੇ। ਕੁਝ ਚਿਰ ਬਾਅਦ ਫਿਰ ਭੋਟੂ ਥੋੜ੍ਹਾ ਜਿਹਾ ਹਟ ਗਿਆ, ਕਹਿੰਦਾ ਯਾਰ ਮੇਰੇ 'ਚ ਇੰਨਾ, ਕਿਉਂਕਿ ਉਹਦਾ ਕੰਮ ਜਿਹੜਾ ਦੂਜੇ ਪਾਸੇ ਚੱਲਣ ਲੱਗ ਪਿਆ ਸੀਗਾ ਔਰਕੈਸਟਰੇ ਟਾਈਪ 'ਚ। ਅਤੇ ਮੈਂ ਅਤੇ ਦੀਪਕ ਲਗਾਤਾਰ 7 ਕੁ ਮਹੀਨਿਆਂ ਬਾਅਦ ਅਸੀਂ ਪ੍ਰੋਡਿਊਸਰ ਸਾਹਿਬ ਦੇ ਸਾਨੂੰ ਦਰਸ਼ਨ ਹੋਏ ਸੀਗੇ। 8 ਕੁ ਮਹੀਨਿਆਂ ਬਾਅਦ ਸਾਡੀ ਪਹਿਲੀ ਸਕਿੱਟ ਰਿਕਾਰਡ ਹੋਈ ਸੀ ਅਤੇ ਤਕਰੀਬਨ ਸਾਲ ਕੁ ਬਾਅਦ ਉਹ TV 'ਤੇ ਟੈਲੀਕਾਸਟ ਹੋਈ ਸੀ।
ਤੇ ਅੱਜ 7 ਸੈਕਿੰਡ ਤਾਂ ਨਹੀਂ ਚਲੋ ਮੈਂ ਕਹਿ ਸਕਦਾ, 7 ਮਿੰਟਾਂ ਬਾਅਦ ਤੁਸੀਂ ਐਡਿਟ ਕਰੋ ਤੇ ਚੱਕ ਕੇ ਪਾ ਦਿਓ।
ਹਾਂ, ਅਤੇ 7 ਘੰਟੇ ਬਾਅਦ ਹੋ ਸਕਦਾ ਤੁਸੀਂ ਪੂਰੀ ਦੁਨੀਆ 'ਚ ਜਾਣਦੇ ਜਾਓ, ਤੁਹਾਨੂੰ ਜਾਣਦੇ ਹੋਣ ਲੋਕੀ ਪੂਰੀ ਦੁਨੀਆ 'ਚ।
ਫਿਰ ਕਦੀ ਲੱਗਦਾ ਨਹੀਂ ਮਨ ਦੇ ਵਿੱਚ ਰੰਜ ਆਉਂਦਾ ਨਹੀਂ ਕਿ ਦੁੱਖ ਨਹੀਂ ਲੱਗਦਾ?
ਨਹੀਂ ਦੇਖੋ, ਨਹੀਂ ਦੁੱਖ ਨਹੀਂ, ਇਹ ਜਿਹੜੀ ਟੈਕਨੋਲੋਜੀ ਹੈ ਇਹਦਾ ਫਾਇਦਾ ਤਾਂ ਦੇਖੋ ਹਰ ਇੱਕ ਨੂੰ ਹੋਣਾ ਹੀ ਆ, ਹੋਣਾ ਵੀ ਚਾਹੀਦਾ।
ਅਤੇ ਇਹਦਾ ਕੋਈ ਨਹੀਂ, ਸਾਡੇ ਵੇਲੇ ਨਹੀਂ ਸੀਗਾ, ਇਹਦੇ ਵਿੱਚ ਰੰਜਿਸ਼ ਕੋਈ ਨਹੀਂ, ਕਿਉਂਕਿ ਤਰੱਕੀ ਹੋਣੀ ਆ, ਇਹ ਤਰੱਕੀ ਦਾ ਫਾਇਦਾ ਬੱਚੇ ਲੈਣ, ਵਧੀਆ ਗੱਲ ਆ।
ਅੱਛਾ, ਜਿਵੇਂ ਹੁਣ ਕਪਿਲ ਦੀ ਗੱਲ ਕਰ ਰਹੇ ਹਾਂ, ਕਪਿਲ ਇਸ ਟਾਈਮ ਬਹੁਤ ਵੱਡਾ ਨਾਮ ਹੈ।
ਜੀ ਜੀ।
ਤੁਸੀਂ ਨਾਲ ਵੀ ਕੀਤਾ ਹੋਇਆ, ਤੁਸੀਂ ਗਏ ਵੀ ਹੋਏ, ਮੈਨੂੰ ਪਤਾ ਵਾ ਤੁਸੀਂ ਇੱਕ ਵਾਰੀ ਤੁਸੀਂ ਜਦੋਂ ਗਏ ਸੀ, ਤੁਸੀਂ ਉਹ ਤੁਹਾਨੂੰ ਉੱਠ ਕੇ ਮਿਲੇ ਸੀ।
ਜੀ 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 ਹੂੰ। ਉਹਦੀ ਗ੍ਰੇਟਨੈਸ ਹੈ ਜੀ, ਮੈਂ ਕਾਹਦਾ, ਉਹ ਬੰਦੇ ਦੀ ਗ੍ਰੇਟਨੈਸ ਆ। ਉਹ ਬਾਦਸ਼ਾਹ ਬਣਿਆ ਹੀ ਇਸ ਕਰਕੇ ਆ ਕਿਉਂਕਿ ਉਹ ਬਾਦਸ਼ਾਹ ਵਾਲੇ ਗੁਣ ਉਹਦੇ ਵਿੱਚ ਹੈਗੀ ਆ ਵਾਕਈ।
ਤੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ, ਤੁਹਾਨੂੰ ਕਿਸ ਤਰ੍ਹਾਂ ਜਾਣਦੇ ਸੀ, ਕਿਸ ਤਰ੍ਹਾਂ ਤੁਸੀਂ ਇਕੱਠੇ ਕੀਤੀ ਕਮੇਡੀ ਕਦੀ ਕੀ ਕਿਸ
ਨਹੀਂ ਦੇਖੋ, ਮੈਂ ਆਪਣੇ ਘੁੱਗੀ ਭਾਜੀ ਨਾਲ ਬਹੁਤ ਕੰਮ ਕੀਤਾ ਲਿਸ਼ਕਾਰਾ ਵਿੱਚ, ਅਸੀਂ ਤਕਰੀਬਨ ਸ਼ੁਰੂ ਇਕੱਠਿਆਂ ਨੇ ਕੀਤਾ। ਸੁਦੇਸ਼ ਲਹਿਰੀ, ਅਸੀਂ ਦੇਸੀ ਅੰਕਲ ਬਲੈਤੀ ਮਾਮਾ ਬਹੁਤ ਅਸੀਂ ਇਕੱਠਿਆਂ ਨੇ ਕੀਤਾ। ਹੋਰ ਐਸੇ ਕਲਾਕਾਰ ਹੈ ਜਿਨ੍ਹਾਂ ਨੇ ਅਸੀਂ ਇਕੱਠਿਆਂ ਨੇ ਬਹੁਤ ਕੰਮ ਕੀਤਾ, ਲੇਕਿਨ ਕਪਿਲ ਜੀ ਨੂੰ ਮੈਂ ਕਦੀ ਮਿਲਿਆ ਹੀ ਨਹੀਂ ਸੀਗਾ, ਹੈ ਨਾ, ਕਿਉਂਕਿ ਉਹ ਕਾਲਜ ਵਿੱਚ ਕਰਾਉਂਦੇ ਹੁੰਦੇ ਸੀਗੇ ਅਤੇ ਮੈਂ ਕਾਲਜ ਉਸ ਵੇਲੇ ਮੇਰਾ ਖਿਆਲ ਛੱਡ ਚੁੱਕਾ ਸੀਗਾ। ਅਤੇ ਉਸ ਤੋਂ ਬਾਅਦ ਉਹਨਾਂ ਨੇ TV ਵਿੱਚ ਮੇਰਾ ਖਿਆਲ ਕੰਮ, ਦੂਰਦਰਸ਼ਨ 'ਤੇ ਤਾਂ ਕੰਮ ਕੀਤਾ ਹੀ ਨਹੀਂ, ਅਸੀਂ ਦੂਰਦਰਸ਼ਨ 'ਤੇ ਕੀਤਾ। ਅਤੇ ਉਸ ਤੋਂ ਬਾਅਦ ਉਹ ਸਿੱਧਾ MH1 'ਤੇ ਚੱਲ ਗਏ। MH1 ਤੋਂ ਬਾਅਦ ਉਹਨਾਂ ਦੀਆਂ ਤਕਦੀਰਾਂ ਨੇ ਬੁਲੰਦੀਆਂ 'ਤੇ ਪਹੁੰਚਾ ਦਿੱਤਾ ਅਤੇ ਉਹ ਕਿੱਥੇ ਕਿੱਥੇ ਪਹੁੰਚ ਗਏ। ਅਤੇ ਉਹ ਫਿਰ ਉਹਨਾਂ ਦਾ ਸ਼ੋਅ ਸੀਗਾ, ਉੱਥੇ ਮੈਂ ਜਾਣਾ ਸੀਗਾ। ਉੱਥੇ ਉਹਨਾਂ ਨੇ ਪਹਿਚਾਣ ਕੇ ਜਦੋਂ ਮਿਲੇ ਤਾਂ ਮੈਨੂੰ ਬੜੀ ਖੁਸ਼ੀ ਹੋਈ ਵੀ ਬੇਸ਼ੱਕ ਮੈਂ ਇਹਨਾਂ ਨਾਲ ਕੰਮ ਨਹੀਂ ਕੀਤਾ ਹੋਇਆ, ਲੇਕਿਨ ਉਸ ਤੋਂ ਬਾਵਜੂਦ ਉਹਨਾਂ ਨੂੰ ਪਤਾ ਵੀ ਸੀ ਇਹ ਵੀ ਯਾਰ ਇਹ ਸਾਡਾ ਸੀਨੀਅਰ ਕਲਾਕਾਰ ਆ, ਵੀ ਅੱਜ ਸਾਡੇ ਸ਼ੋਅ 'ਤੇ ਆਇਆ, ਅਤੇ ਉਹ ਬੜੇ ਅੱਛੇ ਤਰੀਕੇ ਨਾਲ ਮਿਲੇ, ਬੜਾ ਪਿਆਰ।
ਤੁਸੀਂ ਵੀ ਇੱਕ ਸੇਮ ਉਸੇ ਨਾਲ ਦਾ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ ਨਾ, ਉਹ ਕਿਸ ਤਰ੍ਹਾਂ?
ਹਾਂ, ਅਸੀਂ ਉਹ ਭੋਟੂ ਸ਼ਾਹ ਦੇ ਨਾਲ ਸ਼ੁਰੂ ਕੀਤਾ ਸੀਗਾ, ਭੋਟੂ ਦਾ ਬੇੜਾ, ਅਤੇ ਉਹਦੇ ਤਕਰੀਬਨ 40-42 ਐਪੀਸੋਡ ਚੱਲੇ ਆ। ਉਹ ਚੈਨਲ ਮਹਾ Punjabi ਕੋਈ ਸ਼ੁਰੂ ਹੋਇਆ ਸੀ, ਉਹ ਇੱਦਾਂ ਦਾ ਚੈਨਲ ਸੀਗਾ, ਉੱਤੇ ਚੱਲੇ 40-42 ਐਪੀਸੋਡ ਸੀਗੇ। ਉਹਦੇ ਵਿੱਚ ਭੋਟੂ ਐਂਕਰ ਕਰਦਾ ਹੁੰਦਾ ਸੀ ਕਪਿਲ ਵਾਂਗੂ ਅਤੇ ਮੈਂ ਵਿੱਚ ਕਰੈਕਟਰ ਕਰਦਾ ਹੁੰਦਾ ਸੀ ਆਪਣੇ, ਜਿਹੜੇ ਮੈਂ ਕਈ ਵਾਰੀ ਉਹਦਾ ਪਿਓ ਬਣ ਜਾਂਦਾ ਸੀ ਬਾਬਾ ਚੋਪਣੀ, ਕਈ ਵਾਰੀ ਉਹ 'ਚ ਮੈਂ ਕਰੈਕਟਰ ਕਰਦਾ ਸੀ ਫਤੋ ਭੂਆ ਲੇਡੀਜ਼ ਦਾ ਕਰੈਕਟਰ, ਕਈ ਵਾਰ ਮੈਂ ਬੱਬੂ ਡੌਨ ਬਣ ਕੇ ਆਉਂਦਾ, ਮੈਂ ਡਿਫਰੈਂਟ ਡਿਫਰੈਂਟ ਕਰੈਕਟਰ ਉਹ 'ਚ ਵਿੱਚ ਮੈਂ ਕਰਦਾ ਸੀ, ਉਹ ਵੀ ਚੱਲਦਾ ਰਿਹਾ।
ਮੈਂ ਨਾ ਪੁੱਟੂ ਸ਼ਾਹ ਦੀ ਇੱਕ ਥੋੜ੍ਹੇ ਦਿਨ ਪਹਿਲਾਂ ਇੰਟਰਵਿਊ ਦੇਖ ਰਿਹਾ ਸੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਵੀ ਉਹ ਬਿਲਕੁਲ ਸ਼ੋਅ ਬਣਾ ਸਕਦੇ ਹਾਂ, ਤੁਸੀਂ ਵੀ ਵਿੱਚ ਇਨਕਲੂਡ ਹੋ ਕਿਉਂਕਿ ਉਸ ਸਮੇਂ ਦੇ ਕਰ ਰਹੇ ਹੋ।
ਜੀ ਜੀ।
ਕੀ ਕਮੀ ਕੀ ਰਹਿ ਰਹੀ ਹੈ?
ਕਮੀ ਜਲੰਧਰ ਅਤੇ ਬੰਬੇ ਦੀ ਕਮੀ, ਤੁਹਾਨੂੰ ਪਤਾ ਹੀ ਹੈ ਕੀ ਕਮੀ ਹੈ। ਜਲੰਧਰ ਅਤੇ ਬੰਬੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਤੇ ਤੁਸੀਂ ਨਹੀਂ ਸੋਚਿਆ ਕਦੀ ਬੰਬੇ ਜਾਣ ਦਾ?
ਬੰਬੇ ਦੇਖੋ, ਪਹਿਲੋਂ ਕੁਛ ਪਰਿਵਾਰਿਕ ਮਜਬੂਰੀਆਂ ਨਹੀਂ, ਜ਼ਿੰਮੇਵਾਰੀਆਂ ਸੀਗੀਆਂ, ਜਿਨ੍ਹਾਂ ਕਰਕੇ ਜਿਹੜਾ ਪੀਕ ਟਾਈਮ ਸੀਗਾ, ਜਿਹੜਾ ਕਿ ਮੇਰਾ ਛੋਟਾ ਬ੍ਰਦਰ ਦੀਪਕ ਰਾਜਾ ਜਦੋਂ ਪੀਕ ਟਾਈਮ 'ਤੇ ਸੀਗਾ, ਉਹ ਵੀ ਗਏ, ਉਹਨਾਂ ਨੇ ਬੁਲਾਇਆ, ਲੇਕਿਨ ਮੈਂ ਉੱਥੇ ਗਿਆ ਵੀ, ਲੇਕਿਨ ਪਿੱਛੋਂ ਪਰਿਵਾਰਕ ਮਜਬੂਰੀਆਂ ਐਸੀਆਂ ਕਿ ਵਾਪਸ ਆਉਣਾ ਪੈ ਗਿਆ।
ਜੀ।
ਇਹਨੂੰ ਤੁਸੀਂ ਕਿਸਮਤ ਹੀ ਕਹਿ ਸਕਦੇ ਆ, ਹੋਰ ਕੁਛ ਨਹੀਂ, ਹੈ ਨਾ ਜੀ।
ਕਿਸਮਤ ਦੀ ਗੱਲ ਹੋਈ ਹੈ, ਕਮੇਡੀ ਦੇ ਵਿੱਚ ਵੀ ਗੱਲ ਕੀਤੀ ਜਾਵੇ, ਟੈਲੈਂਟ ਕਿੰਨਾ ਮਾਇਨੇ ਰੱਖਦਾ ਤੇ ਕਿਸਮਤ ਕਿੰਨਾ ਮਾਇਨੇ?
ਭਾਅ ਜੀ, ਇਹ ਕੜਵਾ ਸੱਚ ਹੈ, ਲੋਕਾਂ ਨੂੰ ਕੜਵਾ ਲੱਗਣਾ ਹੈ। ਜਿਹੜਾ ਤਾਂ ਬੰਦਾ ਕਾਮਯਾਬ ਹੋ ਜਾਂਦਾ ਨਾ, ਉਹ ਕਿਸਮਤ ਨੂੰ ਬਿਲਕੁਲ ਨਹੀਂ ਮੰਨਦਾ। ਉਹ ਕਹਿੰਦਾ ਨਹੀਂ, ਮੈਂ ਮਿਹਨਤ ਬਹੁਤ ਕੀਤੀ, ਉਹਨੂੰ ਆਪਣੀ ਟਪੋਰੀ ਲੈਂਗੁਏਜ ਬੱਬੂ ਡਾਉਲੇ, ਮਾਮਾ ਭਈ ਮਿਹਨਤ ਸਾਰਿਆਂ ਨੇ ਬਹੁਤ ਕੀਤੀ, ਬਈ ਤੂੰ ਇਕੱਲਾ ਉੱਥੇ ਪਹੁੰਚਿਆ, ਉਹ ਪਰਮਾਤਮਾ ਦਾ ਸ਼ੁਕਰੀਆ ਅਦਾ ਕਰ ਵੀ ਪਰਮਾਤਮਾ ਤੂੰ ਮੈਨੂੰ ਇੰਨਾ ਬਖਸ਼ਿਆ ਵੀ ਮੈਂ ਇਸ ਮੁਕਾਮ ਤੱਕ ਪਹੁੰਚਿਆ। ਮਿਹਨਤ ਕਰਨ ਤੋਂ ਕੋਈ ਵੀ ਪਿੱਛੇ ਨਹੀਂ ਹਟਦਾ, ਗੱਲ ਕਿਸਮਤ ਦੀ ਹੋਈ ਆ ਜਾਂਦੀ ਹੈ ਜੀ।
ਕਿੰਨਾ ਪਰਸੈਂਟ ਸਮਝਦੇ ਹੋ ਕਿਸਮਤ ਹੋਣੀ ਚਾਹੀਦੀ?
ਸ਼ੰਮੀ ਕਪੂਰ ਸਾਹਿਬ ਨੇ ਆਪਣੀ ਇੱਕ ਇੰਟਰਵਿਊ 'ਚ ਕਿਹਾ ਸੀਗਾ ਵੀ ਕਲਾਕਾਰੀ ਮਤਲਬ ਕਿ 70% ਤੇ 30% ਕਿਸਮਤ, ਲੇਕਿਨ ਕਹਿੰਦੇ ਅਗਰ ਤੁਹਾਡੀ 30% ਕੰਮ ਨਹੀਂ ਕਰ ਰਹੀ ਤੇ 70% ਬੇਕਾਰ ਆ।
ਜੀ ਬਿਲਕੁਲ,
ਉਹ ਵਾਕਈ ਸਹੀ ਗੱਲ ਆ ਉਹਨਾਂ ਦੀ, ਕਿਉਂਕਿ ਮੈਂ ਕਿਸੇ ਵੀ ਨਾ ਆਪਣੇ ਸੀਨੀਅਰ ਕਲਾਕਾਰ ਕੋਈ ਵੀ ਚੱਲਦੀ ਹੋਵੇ ਇੰਟਰਵਿਊ ਤੇ ਮੈਂ ਉਹ ਇੰਟਰਵਿਊ ਜ਼ਰੂਰ ਦੇਖਦਾ ਹੁੰਦਾ, ਕਿਉਂਕਿ ਇੰਟਰਵਿਊ 'ਚ ਉਹਨਾਂ ਦੀ ਜ਼ਿੰਦਗੀ ਦੇ ਐਸਾ ਨਿਚੋੜ ਹੁੰਦਾ ਨਾ।
ਜੀ
ਫਿਲਮ ਉਹਨਾਂ ਦੀ ਦੇਖੋ ਨਾ ਦੇਖੋ, ਫਿਲਮ ਦੇਖੋ ਨਾ ਦੇਖੋ, ਅਗਰ ਕਿਸੇ ਨੇ ਕਲਾਕਾਰ ਬਣਨਾ ਤਾਂ ਆਪਣੇ ਸੀਨੀਅਰ ਕਲਾਕਾਰ ਦੀ ਇੰਟਰਵਿਊ ਜ਼ਰੂਰ ਦੇਖੋ। ਤੇ ਮੈਂ ਦਲੀਪ ਕੁਮਾਰ ਸਾਹਿਬ ਦੀ, ਆਪਣੇ ਰਾਜ ਕਪੂਰ ਜੀ ਦੀ, ਮੈਂ ਲੱਭ ਲੱਭ ਕੇ ਇੰਟਰਵਿਊ ਦੇਖਦਾ ਹੁੰਦਾ। ਦਲੀਪ ਕੁਮਾਰ ਸਾਹਿਬ ਨੇ ਇੱਕ ਵਾਰੀ ਇੰਟਰਵਿਊ 'ਚ ਕਿਹਾ, ਕਹਿੰਦੇ ਉਹ ਮੁੰਡਾ ਆਇਆ, ਆਪਾਂ ਨਾਂ ਹੀ ਲੈ ਦਿੰਦੇ, ਆਪਾਂ ਕਿਹੜਾ ਉਹਨਾਂ ਤੱਕ ਪਹੁੰਚਣਾ, ਆਦਿੱਤਿਆ ਪੰਚੋਲੀ। ਉਹ ਕਿਤੇ ਨਵੀਂ ਨਵੀਂ ਸਾਥੀ ਫਿਲਮ ਹਿੱਟ ਹੋਈ ਸੀਗੀ ਤੇ ਉਹ ਸਟਾਰ ਬਣ ਗਿਆ ਰਾਤੋਂ ਰਾਤ, ਤੇ ਉਹ ਕਿਤੇ ਰੈਸਟੋਰੈਂਟ 'ਚ ਗਿਆ, ਉੱਥੇ ਲੋਕਾਂ ਨਾਲ ਲੜ ਪਿਆ ਤੇ ਸਿਰ ਪੜਵਾ ਕੇ ਘਰ ਆ ਗਿਆ। ਦਲੀਪ ਸਾਹਿਬ ਨੂੰ ਕਿਸੇ ਨੇ ਪੁੱਛਿਆ ਵੀ ਕਹਿੰਦੇ ਇਹ ਜਿਹੜਾ ਤੁਹਾਡੀ ਇੰਡਸਟਰੀ 'ਚ ਆਹ ਕੰਮ ਸ਼ੁਰੂ ਹੋ ਗਿਆ ਵੀ ਅੱਜ ਲੋਕੀ ਕਿੱਥੇ ਤੁਹਾਡਾ ਮੁਕਾਮ ਸੀ, ਅੱਜ ਲੋਕੀ ਸਿਰ ਪਾੜ ਰਹੇ ਨੇ ਕਲਾਕਾਰਾਂ ਦੇ। ਕਹਿੰਦੇ ਜਿਹੜੇ ਸਿਤਾਰੇ ਹੁੰਦੇ ਨਾ, ਇਹ ਦੂਰ ਅਸਮਾਨ 'ਤੇ ਚਮਕਦੇ ਲੋਕਾਂ ਨੂੰ ਦਿਖਣੇ ਚਾਹੀਦੇ ਆ, ਜਦੋਂ ਲੋਕਾਂ ਦੇ ਵਿੱਚ ਵੜ ਗਏ ਨਾ ਫਿਰ ਸਿਤਾਰੇ ਨਹੀਂ ਰਹਿੰਦੇ।
ਬਿਲਕੁਲ ਸਹੀ ਗੱਲ ਕਹਿ ਰਹੇ ਹੋ ਤੁਸੀਂ।
ਇਹ ਸਿਤਾਰਿਆਂ ਦਾ ਥੋੜ੍ਹਾ ਜਿਹਾ ਫਰਕ ਹੋਣਾ ਹੀ ਚਾਹੀਦਾ।
ਭਗਵੰਤ ਮਾਨ ਅੱਜ Punjab ਦੇ ਮੁੱਖ ਮੰਤਰੀ ਹੈ, ਕਮੇਡੀਅਨ ਵੀ ਰਹੇ ਨੇ, ਤੁਸੀਂ ਉਹਨਾਂ ਨਾਲ ਸਟੇਜਾਂ ਵੀ ਕੀਤੀਆਂ, ਕਿੱਦਾਂ ਦਾ ਐਕਸਪੀਰੀਅੰਸ ਸੀਗਾ?
ਜੀ ਜੀ। ਜੀ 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 ਜੀ। ਮੈਂ ਕਹਿੰਦਾ ਜੀ ਉਹਨਾਂ ਵਰਗਾ ਇਮਾਨਦਾਰ ਬੰਦਾ ਐਜ਼ ਇਨਸਾਨ ਮੈਂ ਉਹਨਾਂ ਨੂੰ ਜਾਣਦਾ ਵਧੀਆ ਵਧੀਆ ਤਰੀਕੇ ਨਾਲ, ਉਹਨਾਂ ਵਰਗਾ ਇਨਸਾਨ ਕੋਈ ਨਹੀਂ ਹੈਗਾ। ਪਾਰਟੀਆਂ ਦੇ ਆਪਣੇ ਮਤਭੇਦ ਹੋ ਸਕਦੇ ਆ, ਮੇਰੀ ਇੰਟਰਵਿਊ ਦੇਖ ਕੇ ਸ਼ਾਇਦ ਮੈਨੂੰ ਕੱਲ੍ਹ ਨੂੰ ਗਾਲਾਂ ਹੀ ਕੱਢੀ ਜਾਣ ਵੀ ਇਹ ਕੀ ਉਹਦੀਆਂ ਚਾਪਲੂਸੀਆਂ ਕਰੀ ਜਾਂਦਾ, ਲੇਕਿਨ ਨਹੀਂ, ਅਸੀਂ ਇਹਨੂੰ ਐਜ਼ ਇਨਸਾਨ ਜਾਣਦੇ ਹਾਂ, ਬਹੁਤ ਵਧੀਆ ਇਨਸਾਨ, ਉਹਦੇ ਵਰਗੀ ਕਮੇਡੀ Punjab ਵਿੱਚ ਕਿਸੇ ਨੇ ਵੀ ਨਹੀਂ ਕੀਤੀ। ਉਹ ਬੰਦਾ ਬੰਬੇ ਸਿਰਫ ਇਸ ਕਰਕੇ ਛੱਡ ਕੇ ਆ ਗਿਆ ਵੀ ਮੈਂ ਡਬਲ ਮੀਨਿੰਗ ਕਮੇਡੀ ਨਹੀਂ ਕਰਨੀ। ਐਡਾ ਵੱਡਾ ਮੁਕਾਮ ਸੀ ਉਹਦਾ ਉੱਥੇ, ਉਹ ਛੱਡ ਕੇ ਆ ਗਿਆ ਵੀ ਮੈਂ ਡਬਲ ਮੀਨਿੰਗ ਕਮੇਡੀ ਨਹੀਂ ਕਰਨੀ। ਔਰ ਚੈਲੰਜ ਆ, ਕੋਈ ਉਹਦੀ ਫਿਲਮ, ਕੋਈ ਉਹਦੀ ਕੈਸਟ ਕੱਢ ਕੇ ਦਿਖਾ ਦਿਓ ਜਿੱਥੇ ਉਹਨੇ ਡਬਲ ਮੀਨਿੰਗ ਕਮੇਡੀ ਕੀਤੀ ਹੋਵੇ, ਮੇਰੇ ਸਮੇਤ ਸਾਰਿਆਂ ਨੇ ਕੀਤੀ ਹੈ।
ਬਿਲਕੁਲ, ਅੱਜ ਵੀ ਨਾ ਅਸੀਂ ਦੇਖਦੇ ਹਾਂ ਕਿ ਡਬਲ ਮੀਨਿੰਗ ਕਮੇਡੀ ਬਹੁਤ ਆ ਰਹੀ ਹੈ, ਇਹ ਕਿੰਨੀ ਕੁ ਘਾਤਕ ਹੈ ਕਮੇਡੀ ਦੇ?
ਹਾਂ ਦੇਖੋ, ਅੱਗੇ ਚੱਲਦੀ ਹੁੰਦੀ ਸੀ, ਅੱਗੇ ਇੱਕ ਇਹਦੀ ਲਿਮਿਟ ਹੁੰਦੀ ਸੀ, ਜਾਂ ਕਹਿ ਲਓ ਬੰਦੇ ਨੂੰ ਆਪਣਾ ਪਤਾ ਹੁੰਦਾ ਸੀ ਦਾਇਰਾ ਵੀ ਮੈਂ ਇੱਥੇ ਤੱਕ ਜਾਣਾ, ਕਿਉਂਕਿ ਇਹ ਗੱਲ ਮੇਰੀ ਪਰਿਵਾਰ ਵਿੱਚ ਵੀ ਜਾਣੀ ਹੈ, ਮੇਰੀ ਭੈਣ ਨੇ ਵੀ ਦੇਖਣੀ ਹੈ, ਮੇਰੀ ਭੂਆ ਨੇ ਵੀ ਦੇਖਣੀ ਹੈ, ਮੇਰੀ ਮਾਸੀ ਨੇ ਵੀ ਦੇਖਣੀ, ਮੇਰੀ ਮਾਂ ਨੇ ਵੀ ਦੇਖਣੀ ਹੈ।
ਜੀ ਬਿਲਕੁਲ,
ਅਤੇ ਅੱਜ ਉਹ ਸ਼ਰਮੋ ਹਯਾ ਦੇ ਜਿਹੜੇ ਆ ਉਹ ਪਰਦੇ ਲਹਿ ਗਏ ਆ। ਲੋਕੀ ਕਹਿੰਦੇ ਆ ਵੀ ਜੋ ਮਰਜ਼ੀ ਹੋ ਜਾਵੇ, ਰਾਤੋਂ ਰਾਤ ਬੱਲਿਆ ਸਟਾਰ ਬਣ ਜਾ, ਭਾਵੇਂ ਨੰਗਾ ਹੀ ਹੋਣਾ ਪੈ ਜਾਵੇ। ਤੁਹਾਡੇ ਸਾਹਮਣੇ ਹੁੰਦੇ ਵੀ ਆ ਲੋਕੀ।
ਬਿਲਕੁਲ ਇੱਦਾਂ ਹੀ ਹੁੰਦਾ ਪਿਆ।
ਹੂੰ ਹੂੰ
ਇੱਕ ਹੁਣ ਗੱਲ ਕਰੀਏ, ਜਿਵੇਂ ਭਗਵੰਤ ਮਾਨ ਰਾਜਨੀਤੀ 'ਚ ਚਲੇ ਗਏ ਨੇ, ਕਦੀ ਤੁਹਾਡਾ ਮਨ ਬਣਿਆ?
ਜੀ ਜੀ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਰਾਜਨੀਤੀ ਤਾਂ ਦੂਰੋਂ ਹੀ ਸਲਾਮ ਚੰਗੀ ਹੈ, ਕਿਉਂਕਿ ਅਸੀਂ ਰਾਤ ਨੂੰ 8:30 ਵਜੇ ਸਵਿਚ ਆਫ ਕਰਕੇ ਸੌਣ ਵਾਲੇ ਬੰਦੇ ਹਾਂ। ਕਿਉਂਕਿ ਸਾਨੂੰ ਸੱਚੀ ਗੱਲ ਆ, ਸਾਡੀ ਕੋਈ ਸ਼ੂਟਿੰਗ ਹੋਵੇ, ਕੰਮ ਹੋਵੇ, ਠੀਕ ਹੈ, ਨਹੀਂ ਤਾਂ ਆਪਾਂ 8:30 9 ਵਜੇ ਸੌਂ ਗਏ ਅਤੇ ਮਸਤੀ ਮਾਰੀ ਦੀ, ਮੌਜਾਂ ਮਾਰੀ ਦੀਆਂ, ਆਪਣਾ ਇੰਜੋਏ ਕਰੋ। ਇੱਥੇ ਤਾਂ ਪਤਾ ਨਹੀਂ ਰਾਤੀ 12 ਵਜੇ ਕਿਹਨੇ ਆ ਕੇ ਤੁਹਾਡੀ ਬੈਲ ਖੜਕਾ ਦੇਣੀ, ਮਾਰੇ ਉੱਠੋ, ਆ ਜਾਓ, ਆਹ ਪੰਗਾ ਪੈ ਗਿਆ। ਸਾਡੇ ਕੋਈ ਟੈਨਸ਼ਨਾਂ ਨਹੀਂ ਲੈ ਹੋ ਸਕਦੀਆਂ। ਮਾਨ ਸਾਹਿਬ ਨੇ ਟੈਨਸ਼ਨਾਂ ਲੀਤੀਆਂ ਨੇ, ਕੰਡਿਆਂ ਭਰਿਆ ਤਾਜ ਹੈ। ਪਰਮਾਤਮਾ ਉਹਨਾਂ ਨੂੰ ਇਹਦੇ ਵਿੱਚ ਸਫਲ ਕਰੇ ਔਰ Punjab ਦੀ ਸੇਵਾ ਕਰਨ ਵਿੱਚ ਜੋ ਯੋਗਦਾਨ ਦੇ ਰਹੇ ਨੇ, ਪਰਮਾਤਮਾ ਨੂੰ ਹੋਰ ਤਰੱਕੀਆਂ ਦੇਵੇ, ਸ਼ਕਤੀ ਦੇਵੇ ਵੀ ਉਹ ਇਸ ਨੂੰ ਨਿਭਾ ਸਕਣ।
40 ਸਾਲ ਤੋਂ ਮੈਂ ਦੇਖਦਾ ਆ ਰਿਹਾ, 35 ਸਾਲ ਤੋਂ ਲਗਭਗ ਦੇਖਦਾ ਆ ਰਿਹਾ ਡਿਪਟੀ ਰਾਜਾ।
ਜੀ ਜੀ ਜੀ।
ਡਿਪਟੀ ਰਾਜਾ ਦਾ ਅਸਲ ਨਾਮ ਡਿਪਟੀ ਰਾਜਾ ਨੂੰ ਵੀ ਯਾਦ ਹੈ ਕਿ ਨਹੀਂ?
ਅਸਲ ਨਾਂ ਕੀ ਸੀਗਾ ਉਹ ਸਾਨੂੰ ਵੀ ਭੁੱਲ ਗਿਆ, ਘਰਦਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ, ਮਤਲਬ ਕਿਸੇ ਨੂੰ ਵੀ ਨਹੀਂ ਪਤਾ ਹੋਣਾ। ਮੇਰਾ ਅਸਲੀ ਨਾਂ ਰਜਿੰਦਰ ਹੈ, ਜਿਹੜਾ ਕਿ ਪਾਸਪੋਰਟ 'ਤੇ ਹੀ ਆ, ਆਧਾਰ ਕਾਰਡ 'ਤੇ ਹੀ ਆ, ਉਹ ਉੱਥੇ ਹੀ ਆ। ਬਾਕੀ ਘਰਦਿਆਂ ਨੇ ਨਾਂ, ਮੇਰੇ ਮਾਸੀ ਨੇ ਨਾਂ ਮੇਰਾ ਰੱਖਿਆ ਸੀ ਡਿਪਟੀ। ਕੁਛ ਉਹਨਾਂ ਦਾ ਦਿਮਾਗ 'ਚ ਹੋ ਗਿਆ, ਜਿੱਦਾਂ ਮਾਂ ਦਾ ਡਿਪਟੀ ਇੱਕ ਕਹਾਣੀ ਹੁੰਦੀ ਸੀ ਮੇਰੇ ਖਿਆਲ ਕਿਤਾਬਾਂ ਵਿੱਚ, ਅਤੇ ਉਹਨਾਂ ਤੋਂ ਕੁਛ ਉਹਨਾਂ ਨੂੰ ਜੋ ਹੈ ਤਾਂ ਉਹਨਾਂ ਨੇ ਡਿਪਟੀ ਨਾਂ ਰੱਖਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਜਦੋਂ ਇਸ ਲਾਈਨ 'ਚ ਆਏ, ਮੈਂ ਅੱਗੇ ਵੀ ਕਈ ਵਾਰ ਗੱਲ ਕੀਤੀ ਹੈ, ਅਤੇ ਮਾਸ਼ਾ ਅੱਲਾ ਕੱਦ ਕਾਠ ਤੁਸੀਂ ਦੇਖ ਰਹੇ ਹੋ, ਅਤੇ ਜਦੋਂ ਸਟੇਜਾਂ 'ਤੇ ਜਾਣਾ ਸ਼ੁਰੂ ਕੀਤਾ, ਅਨਾਉਂਸਮੈਂਟ ਹੋਣੀ ਵੀ ਆ ਰਹੇ ਨੇ ਡਿਪਟੀ, ਡਿਪਟੀ ਸਾਹਿਬ, ਤਾਂ ਅਗਲੇ ਨੇ ਲਾ ਹੀ ਦੇਣਾ ਨਾਲ। ਅੱਜ ਕੱਲ੍ਹ ਤਾਂ ਲੋਕੀ ਨਾਲ ਆਪਣੇ ਧੱਕੇ ਨਾਲ ਸਾਹਿਬ ਲਾਈ ਜਾਂਦੇ ਨਾ, ਉਹ ਡਿਪਟੀ ਸਾਹਿਬ ਕਹਿਣਾ ਹੀ ਪੈਣਾ ਡਿਪਟੀ ਸਾਹਿਬ, ਅਤੇ ਉਹ ਲੋਕਾਂ ਨੂੰ ਕਹਿਣਾ ਕੋਈ ਪੁਲਿਸ ਦਾ ਅਫਸਰ ਅਫਸਰ ਆ ਰਿਹਾ, ਅਤੇ ਉਹਨਾਂ ਦਾ ਕੋਈ ਐਟੀਟਿਊਡ ਚੇਂਜ ਹੋ ਜਾਣਾ ਵੀ ਛੱਡੋ, ਇੱਧਰ ਚਲੋ, ਉੱਧਰ ਚਲੋ।
ਹਾਂਜੀ ਹਾਂਜੀ।
ਅਤੇ ਉਹ ਫਿਰ ਸੋਚਿਆ ਵੀ ਇਕੱਲਾ ਡਿਪਟੀ ਨਹੀਂ ਚੱਲਣਾ, ਇਹਦਾ ਕੋਮਿਕ ਨਾਂ ਸੋਚਣਾ ਪੈਣਾ, ਕੁਛ ਹੋਣਾ ਚਾਹੀਦਾ। ਕਾਫੀ ਸੋਚ ਵਿਚਾਰ ਤੋਂ ਬਾਅਦ ਫਿਰ ਜਿਵੇਂ ਜੋੜੀ ਚੱਲੀ ਸੀਗੀ, ਅਤੇ ਉਸ ਤੋਂ ਬਾਅਦ ਮੈਂ ਡਿਪਟੀ ਰਾਜਾ, ਮਤਲਬ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇੱਕ ਕਮੇਡੀਅਨ ਆ ਜਾਂ ਕਲਾਕਾਰ ਆ।
ਅੱਛਾ, ਗੱਲ ਕਰਦੇ ਹਾਂ, ਤੁਸੀਂ ਨਾ ਕਿੱਦਾਂ ਸਟੇਜਾਂ ਬਹੁਤ ਲਗਾਉਂਦੇ ਹੋ, ਕਈ ਵਾਰ ਐਸੀ ਸਿਚੁਏਸ਼ਨ ਆ ਜਾਂਦੀ ਹੈ ਕਿ ਸਟੇਜ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ ਹੈ ਜਾਂ ਕੋਈ ਐਸੇ ਸਾਹਮਣੇ ਹੋ ਜਾਂਦੇ, ਕਦੀ ਇੱਦਾਂ ਦੇ ਕਿੱਸੇ ਹੋਏ?
ਜੀ ਜੀ। ਹੂੰ ਹੂੰ। ਹਾਂਜੀ ਹਾਂਜੀ, ਲੋਕੀ ਤਾਂ ਬਾ ਕਮਾਲ, Punjab ਦੇ ਤਾਂ ਸਾਡੇ ਕਿਆ ਬਾਤ ਹੈ ਲੋਕਾਂ ਦੀ, ਆਹ ਨਜ਼ਾਰਾ ਪੂਰਾ ਲਿਆ ਦਿੰਦੇ ਨੇ। ਇੱਕ ਵਾਰੀ ਮੇਰੇ ਨਾਲ ਬਹੁਤ ਵੱਡੇ ਸਟਾਰ ਕਲਾਕਾਰ ਉਹ ਪਰਫੋਰਮ ਕਰ ਰਹੇ, ਵਿਆਹ ਦਾ ਹੀ ਪ੍ਰੋਗਰਾਮ ਸੀਗਾ, ਅਸੀਂ ਵਿਆਹ ਦੇ ਪ੍ਰੋਗਰਾਮ ਜ਼ਿਆਦਾ ਲਾਏ ਨੇ, ਅਤੇ ਵਿਆਹ ਦੇ ਪ੍ਰੋਗਰਾਮ ਵਿੱਚ ਉਹ ਸਿੰਗਰ ਸਾਹਿਬ ਗਾ ਰਹੇ, ਮੈਂ ਉਹਨਾਂ ਨੂੰ ਪੇਸ਼ ਕਰਕੇ ਨਾਲ ਸਾਈਡ 'ਤੇ ਬੜਾ, ਅਤੇ ਪਿੱਛੋਂ ਇੱਕ ਬਜ਼ੁਰਗ ਬਾਬਾ ਜੀ ਨਾ, ਅਤੇ ਪੂਰੇ ਬਜ਼ੁਰਗ ਆਪਣੇ ਜੋ ਪਿੰਡਾਂ ਦੇ ਹੁੰਦੇ ਨੇ, ਅਤੇ ਉਹ ਰੌਲਾ, ਬੰਦ ਕਰੋ, ਬੰਦ ਕਰੋ, ਪ੍ਰੋਗਰਾਮ ਬੰਦ ਕਰੋ। ਉਹ ਸਿੰਗਰ ਨੇ ਮਾੜਾ ਮੋੜਾ ਇੱਧਰ ਦੇਖਿਆ ਵੀ ਕੱਲ੍ਹ ਹੀ ਬੰਦ ਕਰੋ, ਉਹ ਗਾਉਂਦਾ ਰਿਹਾ। ਉਹ ਥੋੜ੍ਹਾ ਜਿਹਾ ਫੇਰ ਅੱਗੇ, ਬੰਦ ਕਰੋ, ਤੁਹਾਨੂੰ ਕਿਹਾ ਬੰਦ ਕਰੋ, ਬੰਦ ਕਰੋ। ਉਹ ਬਿਲਕੁਲ ਡਾਂਸਿੰਗ ਫਲੋਰ 'ਤੇ ਆ ਗਿਆ, ਬੰਦ ਕਰੋ, ਬੰਦ ਕਰੋ। ਸਿੰਗਰ ਕਹਿੰਦਾ ਇੱਕ ਮਿੰਟ ਰੁਕੋ, ਹਾਂਜੀ ਬਾਬਾ ਜੀ ਕੀ ਗੱਲ ਆ? ਕੈਨੇਡਾ ਤੋਂ ਮੁੰਡੇ ਦਾ ਫੋਨ ਆਇਆ, ਗੱਲ ਕਰਨੀ ਹੈ। ਉਹ ਆਪਣੀ ਗੱਲ ਕਹੋ, ਕਹਿੰਦਾ ਭਾਈ ਆ 300 ਬੰਦਾ ਨੱਚਣ ਡਿਆ, ਤੂੰ ਬਾਹਰ ਜਾ ਕੇ ਗੱਲ ਕਰ ਲੈ। ਉਹ ਸਾਰਿਆਂ ਨੂੰ ਪ੍ਰੋਗਰਾਮ ਰੋਕ ਕੇ ਗੱਲ ਕਰਨ ਡਿਆ, ਗੱਲ ਕਰਨੀ ਹੈ ਮੁੰਡੇ ਨਾਲ, ਕੈਨੇਡਾ ਤੋਂ ਫੋਨ ਆਇਆ। ਮਤਲਬ ਇੱਦਾਂ ਦੇ ਬੰਦੇ ਆ ਜਾਂਦੇ, ਬਹੁਤ ਹੁੰਦੇ ਰਹਿੰਦੇ ਨੇ।
ਇਹੋ ਜਿਹੇ ਕਿੱਸੇ ਅਕਸਰ ਹੋ ਹੀ ਜਾਂਦੇ ਨੇ। ਕਈ ਵਾਰ ਇਹੋ ਜਿਹੀ ਕੋਈ ਸਿਚੁਏਸ਼ਨ ਸੰਭਾਲਣੀ ਵੀ ਔਖੀ ਹੋ ਜਾਂਦੀ, ਕਦੀ ਇੱਦਾਂ ਹੁੰਦਾ?
ਹਾਂਜੀ, ਸਿਚੁਏਸ਼ਨ ਸੰਭਾਲਣੀ ਹੋ ਜਾਂਦੀ ਆ।
ਹੁਣ ਚਲੋ ਕਮੇਡੀਅਨ ਦਾ ਤਾਂ ਕੰਮ ਹੀ ਇਹ ਆ ਵੀ ਆਪਣੇ ਆਪ ਨੂੰ ਆਪਣਾ ਜਲੂਸ ਕੱਢ ਕੇ ਮਤਲਬ ਕਿ ਲੋਕਾਂ ਨੂੰ ਹਸਾਉਣਾ। ਉਹ ਮੈਂ ਹੁਣ ਨਾ ਮਤਲਬ ਕਿ ਚਲੋ ਜੈਜੀ ਭਾਜੀ ਨਾਲ ਹੁੰਦਾ ਸੀ, ਮੈਂ ਜੈਜੀ ਭਾਜੀ ਨਾਲ ਮੈਂ 6-7 ਸਾਲ ਮੈਂ ਉਹਨਾਂ ਨਾਲ ਸਟੇਜ ਸ਼ੇਅਰ ਕੀਤੀ ਹੈ, ਉਹਨਾਂ ਨਾਲ ਸਟੇਜਾਂ 'ਤੇ ਹੁੰਦੇ ਸੀਗੇ ਅਤੇ ਉਹਨਾਂ ਦਾ ਸਟਾਈਲ ਹੁੰਦਾ ਸੀ, ਉਹਨਾਂ ਨੇ ਪਹਿਲੋਂ ਜਾਂਦੇ ਸਟੇਜ ਸ਼ੁਰੂ ਕਰਨੀ, ਡੇਢ ਕੁ ਘੰਟਾ ਉਹਨਾਂ ਨੇ ਗਾਉਣਾ ਅਤੇ ਉਸ ਤੋਂ ਬਾਅਦ ਡੇਢ ਘੰਟੇ ਬਾਅਦ ਉਹਨਾਂ ਨੇ 15 ਕੁ ਮਿੰਟ ਦੀ ਬ੍ਰੇਕ ਲੈ ਕੇ ਫਿਰ Punjabi ਫੋਕ ਡਰੈਸ ਵਿੱਚ ਉਹਨਾਂ ਨੇ ਸਟੇਜ 'ਤੇ ਆਉਣਾ ਹੁੰਦਾ ਸੀ।
ਬਿਲਕੁਲ, ਹਾਂਜੀ,
ਉਹ 15 ਮਿੰਟ ਮੈਂ ਸੰਭਾਲੇ ਹੁੰਦੇ ਸੀ। ਹੁਣ ਜੈਜੀ ਬੀ ਸਾਹਿਬ ਨੇ ਮਤਲਬ ਡੇਢ ਘੰਟਾ ਸਟੇਜ ਲਾਈ ਹੋਵੇ, ਲੋਕ ਨੱਚ ਰਹੇ ਹੋਣ, ਉਸ ਤੋਂ ਬਾਅਦ ਤੁਹਾਨੂੰ ਮਾਈਕ ਫੜਾ ਦਿੱਤਾ ਜਾਵੇ ਵੀ ਲੋਕਾਂ ਨੂੰ ਹੁਣ ਕਮੇਡੀ ਸੁਣਾ, ਅਤੇ ਉੱਥੇ ਕਿਹੜਾ ਸੁਣੂਗਾ? ਅਤੇ ਅਸੀਂ ਸੁਣਾਉਂਦੇ ਰਹੇ ਹਾਂ। ਉਹ ਕਈ ਵਾਰ ਜਗੀ ਲੁੱਕ ਕਈ ਜਗ੍ਹਾ ਲੋਕ ਸੁਣ ਲੈਂਦੇ ਨੇ ਸੀ ਅਤੇ ਕਈ ਜਗ੍ਹਾ ਇੱਦਾਂ ਵੀ ਮਿਲ ਜਾਂਦੇ ਸੀਗੇ। ਇੱਧਰ ਡਲਹੌਜੀ ਰੋਡ 'ਤੇ ਪਠਾਨਕੋਟ ਮੇਰਾ ਪ੍ਰੋਗਰਾਮ ਸੀਗਾ ਅਤੇ ਮੈਂ ਅਜੇ ਉਹ ਭਾਜੀ ਜੈਜੀ ਭਾਜੀ ਅਜੇ ਕੈਬਨ 'ਚ ਗਏ ਹੀ ਆ, ਮੈਂ ਮਾਈਕ ਹੱਥ 'ਚ ਫੜੇ ਅਤੇ ਮੂਹਰੇ ਇੱਕ ਬੰਦਾ ਆ ਕੇ ਮੈਨੂੰ ਕਹਿੰਦਾ ਥੱਲੇ ਹੋ, ਮੈਨੂੰ ਕਹਿੰਦਾ ਬਕਵਾਸ ਬੰਦ ਕਰ, ਜੈਜੀ ਨੂੰ ਲਾ। ਹੁਣ ਉਹਦੀ ਆਵਾਜ਼ ਮਾਈਕ 'ਚ ਤਾਂ ਗਈ ਨਹੀਂ। ਮੈਂ ਕਿਹਾ ਹਾਂਜੀ ਹਾਂਜੀ, ਇਹ ਵੀ ਤੁਹਾਨੂੰ ਮੈਂ ਜ਼ਰੂਰ ਆਪਣੀ ਆਈਟਮ ਸੁਣਾਊਂਗਾ, ਉਸ ਤੋਂ ਪਹਿਲਾਂ ਸੁਣੋ ਮੇਰੀ ਇੱਕ ਹੋਰ ਆਈਟਮ। ਉਹ ਕਹਿੰਦਾ ਮੈਂ ਤੈਨੂੰ ਕਹਿਣ ਡਿਆ ਬੰਦ ਕਰ, ਤੂੰ ਆਈਟਮਾਂ ਸੁਣਾਉਣ ਡਿਆ।
ਇਹੋ ਜਿਹੀਆਂ ਸਿਚੁਏਸ਼ਨਾਂ ਕਾਫੀ ਹੋ ਜਾਂਦੀਆਂ।
ਹਾਂ, ਸਿਚੁਏਸ਼ਨ ਇੱਦਾਂ ਦੀਆਂ ਸੰਭਾਲਣੀਆਂ ਪੈਂਦੀਆਂ।
ਅੱਛਾ, ਮੈਂ ਕਾਫੀ ਤੁਹਾਨੂੰ ਦੇਖਿਆ ਵੀ, ਸੁਣਿਆ ਵੀ, ਕਿਉਂਕਿ ਕਹਿੰਦੇ ਨਾ ਛੋਟੇ ਹੁੰਦੇ ਤੋਂ ਮੈਂ ਵੀ ਦੇਖਦਾ ਆ ਰਿਹਾ, ਖੈਰ ਉਮਰ ਤਾਂ ਬਰਾਬਰ ਹੀ ਆਪਣੀ ਵੈਸੇ।
ਹਾਂਜੀ ਹਾਂਜੀ, ਉਹ ਇਹਦਾ ਵੀ ਕਿੱਸਾ ਸੁਣ ਲਓ। ਮੈਂ ਇੱਧਰ ਤਰਨਤਾਰਨ ਸਾਈਡ ਨਾ ਪ੍ਰੋਗਰਾਮ 'ਤੇ ਗਿਆ, ਇਹ ਤਕਰੀਬਨ 4 ਕੁ ਸਾਲ ਪਹਿਲੋਂ ਦੀ ਉਹ ਗੱਲ ਆ। ਮੇਲੇ ਸਾਡੇ ਚੱਲਦੇ ਰਹਿੰਦੇ, ਅਪ੍ਰੈਲ ਤੋਂ ਸ਼ੁਰੂ ਹੋ ਜਾਣੇ ਆ। ਅਤੇ ਮੇਲੇ 'ਤੇ ਮੈਂ ਗਿਆ ਅਤੇ ਮੈਨੂੰ ਇੱਕ ਬੰਦਾ ਕਹਿੰਦਾ, ਸਰਦਾਰ ਸਾਹਿਬ ਸੀਗੇ, ਮਤਲਬ ਕਿ ਮੈਨੂੰ ਕਹਿੰਦਾ, ਭਾਜੀ ਅਸੀਂ ਨਾ ਛੋਟੇ ਛੋਟੇ ਹੁੰਦੇ ਹੀ ਤੁਹਾਨੂੰ ਦੇਖਦੇ ਸੀ। ਮੈਂ ਕਿਹਾ ਤੁਸੀਂ ਕੀ ਕਰਦੇ? ਕਹਿੰਦਾ ਮੈਂ ਰਿਟਾਇਰਡ ਫੌਜੀ ਹਾਂ, ਫੌਜ 'ਚੋਂ ਰਿਟਾਇਰ ਹੋ ਕੇ ਆ ਗਿਆ। ਕਹਿੰਦਾ ਮੈਂ ਕਿਹਾ ਤੁਸੀਂ ਵੀ ਮੈਨੂੰ ਛੋਟੇ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ? ਕਹਿੰਦਾ ਹਾਂਜੀ ਭਾਜੀ, 18 ਸਾਲਾਂ ਦਾ ਭਰਤੀ ਹੋਇਆ ਸੀ, 18 ਸਾਲ ਡਿਊਟੀ ਕਰਕੇ ਮੈਂ 36 ਦਾ ਹੋ ਕੇ ਵਾਪਸ ਆ ਗਿਆ, 37 ਸਾਲਾਂ 38 ਸਾਲਾਂ ਦਾ ਹੈਗਾ, ਮੈਂ ਤਾਂ ਤੁਹਾਨੂੰ ਛੋਟੇ ਹੁੰਦੇ ਹੀ ਦੇਖਦਾ ਹੁੰਦਾ ਸੀ। ਮੈਨੂੰ ਫਿਰ ਸਮਝ ਆਇਆ, ਮੈਂ ਕਿਹਾ ਵਾਕਈ ਯਾਰ ਇਹ ਛੋਟੇ ਹੁੰਦੇ ਦੇਖਦਾ ਹੋਣਾ ਉਸ ਵੇਲੇ ਮੈਨੂੰ।
ਹਾਂ ਬਿਲਕੁਲ, ਕਿਉਂਕਿ ਮਿਲਟਰੀ ਵਿੱਚ, ਆਰਮੀ ਵਿੱਚ 18 ਸਾਲ ਤੋਂ ਬਾਅਦ ਰਿਟਾਇਰ ਹੋ ਸਕਦੇ।
18 ਸਾਲ ਦਾ ਭਰਤੀ ਹੁੰਦਾ, 18 ਸਾਲ ਦਾ ਰਿਟਾਇਰ ਹੋ ਕੇ 36 37 ਸਾਲ ਦਾ ਵਾਪਸ ਆ ਜਾਂਦਾ ਬੰਦਾ।
ਹਾਂ। ਅੱਛਾ, ਮੈਂ ਨਾ ਦੇਖਿਆ ਕਿ ਤੁਸੀਂ ਮਿਹਰ ਮਿੱਤਲ ਸਾਹਿਬ ਤੋਂ ਬਹੁਤ ਇੰਸਪਾਇਰ ਹੋ।
ਜੀ ਜੀ
Punjabi ਦੀ ਜੇ ਕਮੇਡੀ ਕਿੰਗ ਕਿਹਾ ਜਾਵੇ ਨਾ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਜਿਨ੍ਹਾਂ ਨੇ ਢਿੱਡਾਂ 'ਚ ਪੀੜਾਂ ਪਾਈਆਂ ਨਾ, ਉਹ ਮਿਹਰ ਮਿੱਤਲ ਸਾਹਿਬ ਹੈ।
ਜੀ।
ਉਹਨਾਂ ਨਾਲ ਕਿਵੇਂ ਇੰਸਪਾਇਰ ਹੋਏ ਜਾਂ ਤੁਸੀਂ ਉਹਨਾਂ ਨਾਲ ਸਿੱਖੇ ਹੋ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ, ਅਸੀਂ ਉਹਨਾਂ ਨਾਲ ਸਟੇਜਾਂ ਵੀ ਸ਼ੇਅਰ ਕੀਤੀਆਂ ਨੇ। ਬਾਕੀ ਉਹ ਤਾਂ ਮੈਂ ਕਹਿੰਦਾ ਹੁੰਦਾ ਵੀ ਇਸ ਵੇਲੇ ਭਾਵੇਂ ਕਿੰਨੇ ਕਮੇਡੀਅਨ ਆ ਗਏ ਨੇ, ਉਹ ਸਾਰੇ ਇੱਕ ਪਾਸੇ ਅਤੇ ਮਿਹਰ ਮਿੱਤਲ ਸਾਹਿਬ ਇੱਕ ਪਾਸੇ।
ਬਿਲਕੁਲ
ਮਤਲਬ ਉਹਨਾਂ ਦੀ ਆਵਾਜ਼ ਸੁਣ ਕੇ ਲੋਕ ਹੱਸ ਪੈਂਦੇ ਨੇ। ਔਰ ਪਹਿਲੇ ਦੁਨੀਆ ਦੇ ਕਮੇਡੀਅਨ ਹੈਗੇ ਜਾਂ ਕਹਿ ਲਓ ਸਾਡੇ ਹਿੰਦੁਸਤਾਨ ਦੇ, Punjab ਦੇ ਐਸੇ ਕਮੇਡੀਅਨ ਜਿਹਨਾਂ ਨੂੰ ਕਮੇਡੀ ਕਰਨ ਲਈ ਕੋਈ ਪੰਚ ਦੀ ਲੋੜ ਨਹੀਂ ਪੈਂਦੀ ਸੀ। ਉਹ ਕੋਈ ਵੀ ਗੱਲ ਕਰਦੇ ਸੀਗੇ ਅਤੇ ਉਹਦੇ ਵਿੱਚੋਂ ਲੋਕਾਂ ਨੂੰ ਹਾਸਾ ਆਉਂਦਾ ਸੀਗਾ, ਲੋਕ ਅੱਜ ਵੀ ਹੱਸੀ ਜਾਂਦੇ। ਹੁਣ ਤੁਸੀਂ ਕਹਿਣਾ ਵੀ ਉਹਦਾ ਇੱਕ <laughs> ਉਹਨਾਂ ਦਾ ਅੰਦਾਜ਼, ਕਿਉਂਕਿ ਮੇਰੇ ਗੁਰੂ ਜੀ ਨੇ, ਉਹਨਾਂ ਨੂੰ ਟ੍ਰਿਬਿਊਟ ਕਹਿ ਲਓ, ਉਹਨਾਂ ਨੂੰ ਸ਼ਰਧਾਂਜਲੀ, ਉਹਨਾਂ ਨੂੰ ਜ਼ਰੂਰ ਦੱਸਾਂਗੇ ਵੀ ਦੇਖੋ ਇੱਕ ਛੋਟੀ ਜਿਹੀ ਗੱਲ ਹੈ, ਐਵੇਂ ਹੀ ਨਾ ਇੱਕ ਕਿਹੜੀ ਫਿਲਮ ਸੀ, ਜੱਟ ਦੀ ਜ਼ਮੀਨ ਜਾਂ ਕਿਸੇ ਕੁੜੀ ਕੋਠੇ 'ਤੇ ਸੁੱਤੀ ਪਈ ਹੈ ਅਤੇ ਉਹ ਪੌੜੀ ਲਾ ਕੇ ਉੱਤੇ ਕੋਠੇ 'ਤੇ ਚੜ੍ਹਦੇ ਆ, ਕੁੜੀ ਉੱਧਰਲੇ ਮੂੰਹ ਕਰਕੇ ਸੁੱਤੀ ਪਈ ਹੈ ਅਤੇ ਉਹ ਆ ਗਿਆ, ਓਏ ਹੋਏ, ਉਹ ਮੈਂ ਕਿਹਾ ਲੱਗੀ ਵਾਲੇ ਤਾਂ ਕਦੀ ਸੌਂਦੇ ਨਹੀਂ ਹੁੰਦੇ।
ਬਿਲਕੁਲ।
ਉਹ ਮੈਂ ਕਿਹਾ ਤੂੰ ਘਰਾੜੇ ਮਾਰੀ ਜਾਂਦੀ ਆ, ਉੱਠ। ਮੈਂ ਕਿਹਾ ਦੇਖ ਮੈਂ ਆ ਗਿਆ ਮੈਂ। ਓਏ ਹੋਏ, ਗੱਲ ਨਹੀਂ ਬਾਤ ਨਹੀਂ। ਬਸ ਦੱਸੋ ਚ ਕੀ ਕਮੇਡੀ ਆ? ਲੇਕਿਨ ਲੋਕੀ ਹੱਸ ਰਹੇ ਨੇ, ਉਹ ਇੰਜੋਏ ਕਰ ਰਹੇ ਨੇ।
ਬਿਲਕੁਲ।
ਅੱਜ ਵੀ ਦੇਖੋ ਸਾਡੇ ਕੈਮਰਾਮੈਨ ਸਾਹਿਬ ਵੀ ਹੱਸ ਰਹੇ ਨੇ, ਹੈਂ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਉਹਨਾਂ ਦੀ ਦੇਖੋ, ਉਹਨਾਂ ਨੂੰ ਤਾਂ ਹਮੇਸ਼ਾ ਸਲੂਟ ਆ, ਸਲਾਮ ਆ, ਪ੍ਰਣਾਮ ਆ ਪਰਮਾਤਮਾ ਨੂੰ, ਕਿਉਂਕਿ ਕਹਿਣ ਦੀ ਲੋੜ ਹੀ ਨਹੀਂ, ਉਹ ਸਵਰਗਾਂ 'ਚ ਹੀ ਹੈ। ਜਿਨ੍ਹਾਂ ਨੂੰ ਉਹਨਾਂ ਨੇ ਲੋਕਾਂ ਨੂੰ ਹਸਾਇਆ, ਉਹ ਸਵਰਗਾਂ 'ਚ ਹੀ ਨੇ।
ਵੈਸੇ ਕਈ ਡਾਇਲੌਗ ਨੇ ਜਿਹੜੇ ਤੁਸੀਂ ਜੇ ਆਪਾਂ ਜਿਵੇਂ ਸੰਨੀ ਦਿਓਲ ਦਾ ਡਾਇਲੌਗ, ਕਿਉਂਕਿ ਬਹੁਤ ਐਂਗਰੀ ਯੰਗ ਮੈਨ ਦੇ ਤੌਰ ਤੇ ਜਾਣੇ ਜਾਂਦੇ ਨੇ, ਜੇ ਮਿਹਰ ਮਿੱਤਲ ਸਾਹਿਬ ਉਹਨੂੰ ਕਦੀ ਕਰਨ ਤੁਸੀਂ?
ਜੀ ਜੀ ਦੇਖੋ, ਆਹ ਤੁਸੀਂ ਮੇਰਾ ਆਈਡੀਆ ਡਿਸਕਲੋਜ਼ ਕਰ ਰਹੇ ਹੋ।
ਅੱਛਾ ਜੀ।
ਚਲੋ ਇਹ ਮੈਂ ਦੱਸ ਹੀ ਦਿੰਦਾ, ਇਹ ਬਹੁਤ ਜਲਦ ਮੈਂ ਨਾ ਮਿਹਰ ਮਿੱਤਲ ਸਾਹਿਬ ਦੀ ਇੱਕ ਸੀਰੀਜ਼ ਹੀ ਸ਼ੁਰੂ ਕਰ ਰਿਹਾ, ਜਿਹਦੇ ਵਿੱਚ ਮਿਹਰ ਮਿੱਤਲ ਸਾਹਿਬ ਆਪਣੇ ਕਰ ਦੇਵਾਂ ਡਿਸਕਲੋਜ਼, ਕੋਈ ਚੋਰੀ ਤਾਂ ਨਹੀਂ ਹੋ ਜਾਊਗਾ?
ਅੱਛਾ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਕਹੋਗੇ ਆਪਾਂ।
ਕਰੀ ਜਾਵੇ, ਕਿਉਂਕਿ ਮਿਹਰ ਮਿੱਤਲ ਸਾਹਿਬ ਨੂੰ ਕਾਪੀ ਕਰਨਾ ਕਿਹੜਾ ਚਲੋ ਹੈ ਨਾ।
ਬਹੁਤ ਔਖਾ ਹੈ ਜੀ, ਬਹੁਤ ਔਖਾ ਹੈ।
ਬਾਕੀ ਮੈਨੂੰ ਉਹਨਾਂ ਦਾ ਐਸੇ ਆ ਕੋਈ ਚੌਂਕੀ ਆ ਜਾਂਦੀ ਹੈ। ਮੈਂ ਪਿੱਛੇ ਜਿਹੇ ਸਕਿੱਟਾਂ ਕੀਤੀਆਂ ਸੀ ਕਿਸੇ ਚੈਨਲ 'ਤੇ, ਬੜੀਆਂ ਲੋਕਾਂ ਨੇ ਲਾਈਕ ਕੀਤੀਆਂ, ਕਮੈਂਟਸ ਬੜੇ ਅੱਛੇ ਅੱਛੇ ਆਏ ਵੀ ਤੁਸੀਂ ਮਿਹਰ ਮਿੱਤਲ ਸਾਹਿਬ ਯਾਦ ਕਰਾਤੇ। ਮੈਂ ਕਿਹਾ ਮੈਂ ਤਾਂ ਉਹਨਾਂ ਦੇ ਲਾਗੇ ਤਾਗੇ ਵੀ ਨਹੀਂ। ਚਲੋ ਮੈਂ ਇੱਦਾਂ ਦਾ ਹੀ ਸ਼ੁਰੂ ਕਰ ਰਿਹਾ ਭਾਜੀ, ਮੈਂ ਇੱਕ ਸੀਰੀਜ਼ ਸ਼ੁਰੂ ਕਰਨੀ ਆ, ਸ਼ਾਇਦ ਮੈਂ ਆਪਣੇ ਚੈਨਲ 'ਤੇ ਸ਼ੁਰੂ ਕਰਾਂ, ਕਿਉਂਕਿ ਦੂਜੇ 'ਤੇ ਫਿਰ
ਹਾਂ ਜੀ, ਬਿਲਕੁਲ।
ਹਨਾ ਅਗਲੇ ਨੂੰ ਹਾਂ ਚਲੋ ਨਹੀਂ ਚਲੋ ਹਾਂ ਉਹ ਮੈਂ ਇਹੀ ਸ਼ੁਰੂ ਕਰਨਾ ਨਾ, ਮਿਹਰ ਮਿੱਤਲ ਸਾਹਿਬ ਦੀਵਾਰ ਵਾਲਾ ਸੀਨ, ਮਿਹਰ ਮਿੱਤਲ ਸਾਹਿਬ ਤਰਸ਼ੂਲ ਵਾਲਾ ਸੀਨ, ਮਿਹਰ ਮਿੱਤਲ ਸਾਹਿਬ ਗੱਬਰ ਸਿੰਘ ਵਾਲਾ ਤਾਂ ਅਸੀਂ ਕਰਦੇ ਹੀ ਰਹੇ ਹਾਂ।
ਹਾਂ ਨਹੀਂ, ਜੇ ਫਾਇਦਾ ਹੋਵੇ ਆਪਾਂ ਨੂੰ ਹੋਵੇ, ਬਿਲਕੁਲ ਜੀ, ਅੱਜ ਦੇ ਸਮਾਂ ਹੈ ਜੀ, ਠੀਕ ਹੈ, ਵਿਊਜ਼ ਦਾ ਫਾਇਦਾ ਤੁਹਾਨੂੰ।
ਮਤਲਬ ਵੀ ਮਿਹਰ ਮਿੱਤਲ ਸਾਹਿਬ ਗੱਬਰ ਸਿੰਘ ਦਾ ਕਿੱਦਾਂ ਰੋਲ ਕਰਨਗੇ, ਜਿੱਦਾਂ ਤੁਸੀਂ ਸੰਨੀ ਦਿਓਲ ਸਾਹਿਬ ਦਾ, ਇਹ ਮੇਰੇ ਦਿਮਾਗ 'ਚ ਆਈਡੀਆ ਹੈਗਾ ਆ ਔਰ ਮੈਂ ਬਹੁਤ ਜਲਦ ਕਰ ਰਿਹਾ ਵੀ ਪੂਰਾ ਬਕਾਇਦਾ ਉਸੇ ਲੋਕੇਸ਼ਨ 'ਤੇ ਜਾ ਕੇ, ਜਿੱਦਾਂ ਕੋਈ ਕਿਸੇ ਪਹਾੜੀ ਇਲਾਕੇ ਦਾ ਸੀਨ ਆ ਤਾਂ ਉੱਥੇ ਗੱਬਰ ਸਿੰਘ ਦਾ ਸੀਨ, ਉਹ ਮਿਹਰ ਮਿੱਤਲ ਸਾਹਿਬ ਕਰਿਆ ਕਰਨਗੇ।
ਹਾਂਜੀ ਹਾਂਜੀ।
ਇਹ ਪੂਰੀ ਸੀਰੀਜ਼ ਚੱਲੂਗੀ।
ਚਲੋ ਡਿਸਕਲੋਜ਼ ਤਾਂ ਹੁਣ ਹੋ ਗਿਆ, ਇੱਕ ਵਾਰੀ ਉਹ ਲੋਕ ਵੀ ਦੇਖਣਾ ਚਾਹਾਂਗੇ, ਕਰੋਗੇ ਕੀ ਤਾਂ ਇੱਕ ਦਿਖਾ ਦਿਓ ਜਰਾ।
ਉਹ ਸਾਡਾ ਬੜਾ ਮਤਲਬ ਕਿ ਮਸ਼ਹੂਰ ਸਾਡੀ ਆਈਟਮ ਹੁੰਦੀ ਸੀ, ਗੱਬਰ ਸਿੰਘ ਦਾ ਰੋਲ ਮਿਹਰ ਮਿੱਤਲ ਸਾਹਿਬ ਕਿੱਦਾਂ ਕਰਨਗੇ ਨਾ, ਉਹ ਆਪਣੇ ਦਾ ਮਿਹਰ ਮਿੱਤਲ ਸਾਹਿਬ, ਓਏ ਹੋਏ, ਉਹ ਮੈਂ ਕਿਹਾ ਕਿੰਨੇ ਬੰਦੇ ਸੀ? ਉਹ ਸਰਦਾਰ ਦੋ। ਹਾਏ, ਉਹ ਦੋਹਾਂ ਬੰਦਿਆਂ ਕੋਲੋਂ ਤਿੰਨ ਬੰਦੇ ਭੱਜ ਕੇ ਆ ਗਏ, ਉਹ ਮੇਰਾ ਨਾਮ ਮਿੱਟੀ ਦੇ ਤੇਲ 'ਚ ਤਲ ਕੇ ਪਕੌੜਿਆਂ ਵਾਂਗੂ ਖਾ ਗਏ। ਉਹ ਮੈਂ ਕਿਹਾ ਸਾਂਭੇ, ਉਹ ਮਾਰ ਗੋਲੀ ਕਰ ਲਾਂਬੇ। ਮਤਲਬ ਉਹ ਉਹਨਾਂ ਦਾ ਆਪਣਾ ਸਟਾਈਲ ਹੋਊਗਾ। ਧਰਮਿੰਦਰ ਦਾ ਸਾਹਿਬ ਦਾ, ਅਮਿਤਾਭ ਬੱਚਨ ਦਾ, ਟੈਂਕੀ 'ਤੇ ਚੜ੍ਹੇ ਨੇ ਧਰਮਿੰਦਰ ਸਾਹਿਬ ਤੇ ਮਿਹਰ ਮਿੱਤਲ ਸਾਹਿਬ ਜੀ ਜੀ,
ਸੰਨੀ ਦਿਓਲ ਦਾ ਨਾ ਇੱਕ ਡਾਇਲੌਗ ਹੈ, ਇਹ ਮਜ਼ਦੂਰ ਕਾ ਹਾਥ ਹੈ ਕਾਤੀਆ।
ਹਾਂ ਉਹ ਮਜ਼ਦੂਰ ਦਾ ਹੱਥ ਆ ਤੇ ਉਹ ਭਰਾਵਾ ਮਜ਼ਦੂਰ ਨੂੰ ਵਾਪਸ ਕਰ ਦੋ, ਉਹਨੂੰ ਵਾਪਸ ਕਿਉਂ ਨਹੀਂ ਕਰਨ ਡਿਆ?
ਜੇ ਮਿਹਰ ਮਿੱਤਲ ਸਾਹਿਬ ਹੋਰ ਕੋਈ ਕਿੱਦਾਂ ਕਰਨਗੇ?
ਇਹ ਫਿਰ ਹੌਲੀ ਹੌਲੀ ਆਪਾਂ ਪੂਰਾ ਬਣਾ ਕੇ ਤੁਹਾਨੂੰ ਜਦੋਂ ਪੇਸ਼ ਕਰਾਂਗੇ ਨਾ, ਫਿਰ ਜ਼ਿਆਦਾ ਮਜ਼ਾ ਆਊਗਾ।
ਚਲੋ ਬਿਲਕੁਲ, ਅਸੀਂ ਵੀ ਇੰਤਜ਼ਾਰ ਕਰਾਂਗੇ।
ਹੂੰ ਹੂੰ ਹੂੰ
ਤੇ ਅਸੀਂ ਗੱਲ ਕਰੀਏ ਨਿਚੋੜ, ਤੁਸੀਂ ਓਵਰਆਲ ਅੱਜ ਆਪਣੀ ਜ਼ਿੰਦਗੀ ਦੇ ਨਿਚੋੜ ਨੂੰ ਕੀ ਸਮਝਦੇ ਹੋ?
ਜੀ ਜੀ। ਜ਼ਿੰਦਗੀ ਵਧੀਆ ਜੀ, ਅਸੀਂ ਤਾਂ ਖੁਸ਼ ਹਾਂ। ਅਸੀਂ ਕਹਿ ਲਓ ਵੀ ਅਸੀਂ ਕਮੇਡੀਅਨ ਹੀ ਬਣਨਾ ਚਾਹੁੰਦੇ ਸੀ, ਕਮੇਡੀਅਨ ਹੀ ਬਣ ਗਏ ਹਾਂ। ਔਰ ਕਾਮਯਾਬ ਕਿੰਨਾ ਹੋਣਾ, ਕਿੰਨਾ ਨਹੀਂ ਹੋਣਾ, ਇਹ ਤਕਦੀਰਾਂ ਦੇ ਹੱਥ ਵੱਸ ਹੈ, ਇਹ ਮੈਂ ਪਹਿਲਾਂ ਵੀ ਕਿਹਾ। ਅਤੇ ਦੂਜੀ ਗੱਲ, ਲੋਕੀ ਹਰ ਇੱਕ ਬੰਦਾ ਕਹੇ ਵੀ ਹਰ ਇੱਕ ਬੰਦਾ ਕਪਿਲ ਥੋੜ੍ਹਾ ਬਣ ਜਾਊਗਾ, ਹੈ ਨਾ? ਹਰ ਇੱਕ ਬੰਦੇ ਨੇ ਜਹਾਜ਼ ਥੋੜ੍ਹਾ ਚਲਾਈ ਜਾਣਾ, ਹਰ ਇੱਕ ਬੰਦੇ ਨੇ ਪਾਇਲਟ ਥੋੜ੍ਹਾ ਬਣ ਜਾਣਾ। ਟੈਂਪੂ ਵੀ ਚਲਾਉਣੇ, ਆਟੋ ਵੀ ਚਲਾਉਣੇ, ਟਰੱਕ ਵੀ ਚਲਾਉਣੇ, ਉਹ ਸਾਰੇ ਚਾਹੀਦੇ ਆ। ਇੱਦਾਂ ਹੀ ਕਲਾਕਾਰ ਵੀ ਹਰ ਇੱਕ ਲੈਵਲ 'ਤੇ ਚਾਹੀਦੇ ਆ।
ਇੱਕ ਆਖਰੀ ਸਵਾਲ ਪੁੱਛਣਾ ਚਾਹਾਂਗੇ, ਅੱਜ ਦੀ ਜਿਹੜੀ ਕਮੇਡੀ ਚੱਲ ਰਹੀ ਹੈ ਜਾਂ ਇਹ ਚੱਲ ਰਹੀ ਹੈ, ਇਹ ਤੁਸੀਂ ਕੁਝ ਜਿਵੇਂ ਆ ਵੀ ਨਹੀਂ ਰਹੇ, ਤੁਸੀਂ ਦੱਸਿਆ ਵੀ ਹੈ ਕਿ ਹੁਣ ਕਮੇਡੀਅਨ ਉਹ ਲੱਭ ਨਹੀਂ ਰਹੇ, ਜੇ ਇਹ ਖਤਮ ਹੋ ਜਾਂਦੇ ਤਾਂ ਕਿਸ ਤਰ੍ਹਾਂ ਕਮੇਡੀ ਨੂੰ ਬਚਾਇਆ ਕਿੱਦਾਂ ਜਾਏਗਾ?
ਜੀ ਜੀ ਜੀ। ਕਮੇਡੀ ਨੂੰ ਇਹ ਤਾਂ ਬੜੀ, ਤੁਸੀਂ ਪੱਤਰਕਾਰ ਲੋਕ ਹੋ, ਤੁਸੀਂ ਇਹਦੇ ਬਾਰੇ ਜ਼ਿਆਦਾ ਸੋਚ ਸਕਦੇ ਹੋ ਕਿੱਦਾਂ ਕੀਤਾ ਜਾਵੇ, ਕਿਉਂਕਿ ਕਮੇਡੀ ਜਿਹੜਾ ਪੱਧਰ ਆ ਨਾ, ਉਹ ਕਿਸੇ ਹੋਰ ਹੀ ਪੱਧਰ 'ਤੇ ਜਾ ਰਿਹਾ ਵਾ। ਕਿਸੇ ਨੂੰ ਵੀ ਲੱਗਦਾ ਵੀ ਮੈਂ ਆਹ ਰੀਲ ਕੀਤੀ ਆ ਅਤੇ ਅੱਜ ਮੈਂ ਵਾਇਰਲ ਹੋ ਗਿਆ, ਅਤੇ ਉਹਨੂੰ ਇਹਦਾ ਪੁੱਤਾ ਪਤਾ ਉਦੋਂ ਲੱਗਣਾ ਜਦੋਂ ਮੂਹਰੇ 10,000 ਬੰਦਾ ਬੈਠਾ ਹੋਣਾ ਅਤੇ ਹੱਥ 'ਚ ਤੇਰੇ ਮਾਈਕ ਹੋਣਾ ਅਤੇ ਫਿਰ ਤੈਨੂੰ ਲੋਕਾਂ ਨੂੰ ਹਸਾਉਣਾ ਪੈਣਾ, ਫਿਰ ਪਤਾ। ਮੈਨੂੰ ਕੋਈ ਦਿਖਾ ਦਿਓ ਵੀ ਜਿਹੜਾ ਤੁਸੀਂ Social Media 'ਤੇ ਕਹਿੰਦੇ ਵਾਇਰਲ ਹੋ ਗਿਆ, ਉਹ 10,000 ਬੰਦੇ ਸਾਹਮਣੇ ਖੜ੍ਹਾ ਹੋ ਕੇ ਗੱਲ ਕਰ ਲੂਗਾ। ਬੰਦੇ ਬੰਦੇ ਤਗੜੇ ਤਗੜੇ ਬੰਦੇ ਦੀਆਂ ਹੱਥ ਕੰਬ ਜਾਂਦੇ, ਲੱਤਾਂ ਕੰਬ ਜਾਂਦੇ, ਅਤੇ ਲੋਕਾਂ ਨੂੰ ਲੱਗਦਾ ਵੀ ਆ ਮੈਂ ਇੱਕ ਰੀਲ ਕੀਤੀ ਅਤੇ ਮੈਂ ਵਾਇਰਲ ਹੋ ਗਿਆ। ਇੱਕ ਵਾਇਰਲ ਨਾਲ ਨਹੀਂ ਚੱਲਣਾ ਨਾ ਕੰਮ, ਸਟੇਜਾਂ 'ਤੇ ਤਾਂ ਤੁਹਾਨੂੰ ਅੱਧੇ ਅੱਧੇ ਘੰਟੇ ਦੀਆਂ ਐਂਟਰੀਆਂ ਲਾਉਣੀਆਂ ਪੈਣੀਆਂ।
ਆ ਕਈ ਵਾਰ ਉਹੋ ਜਿਹੇ ਵੀ ਮਿਲ ਜਾਣੇ ਜਿਨ੍ਹਾਂ ਨੇ ਕਹਿਣਾ ਬੰਦ ਕਰ ਓਏ।
ਬੰਦ ਕਰ। ਅਤੇ ਉਹ ਤਾਂ ਚਾਚਾ ਰੌਣਕੀ ਰਾਮ ਜੀ ਸਾਡੇ ਕਹਿੰਦੇ ਹੁੰਦੇ, ਕਹਿੰਦੇ ਜੇ ਕਿਸੇ ਨੇ ਕਮੇਡੀਅਨ ਬਣਨਾ ਨਾ ਤਾਂ ਉਹ ਵਿਆਹ ਸ਼ਾਦੀਆਂ ਦੇ ਪ੍ਰੋਗਰਾਮਾਂ 'ਤੇ ਜਾ ਕੇ ਕਮੇਡੀ ਕਰੇ, ਫਿਰ ਪਤਾ ਲੱਗਦਾ ਕਮੇਡੀ ਹੁੰਦੀ ਕੀ ਆ। ਜਿੱਥੇ ਲੋਕੀ ਕਹਿੰਦੇ ਬੰਦ ਕਰ ਅਤੇ ਤੁਸੀਂ ਕਹਿੰਦੇ ਸੁਣ, ਹੈ ਨਾ ਉੱਥੇ।
ਹਾਂਜੀ ਬਿਲਕੁਲ, ਇਹ ਤਾਂ ਹੈਗਾ ਹੀ ਹੈ ਕਿਉਂਕਿ ਕਮੇਡੀ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ।
ਹਾਂ
ਇੱਕ ਹੋਰ ਵੀ ਗੱਲ ਜਿਹੜੀ ਸਾਨੂੰ ਨਾ ਅਕਸਰ ਮੈਂ ਸਮਝਦਾ ਸ਼ਾਇਦ ਕਿਤਾਬਾਂ 'ਚ ਵੀ ਹੈ ਕਿ ਹਰ ਕਮੇਡੀ ਜਿਹੜਾ ਲੋਕਾਂ ਨੂੰ ਹਸਾਉਂਦਾ ਨਾ, ਉਹਦੇ ਪਿੱਛੇ ਇੱਕ ਨਾ ਇੱਕ ਕੰਮ ਹੁੰਦਾ ਹੈ।
ਜੀ ਜੀ।
ਕਿ ਇਹ ਗੱਲ ਸੱਚ ਹੈ ਜਾਂ ਡਿਪਟੀ ਰਾਜਾ ਜੀ ਪਿੱਛੇ ਸ਼ਾਂਤ ਸੁਭਾਅ ਹੈ ਜਾਂ ਕੀ ਹੈ?
ਹਾਂ, ਨਹੀਂ, ਬਿਲਕੁਲ ਸ਼ਾਂਤ ਸੁਭਾਅ, ਬਿਲਕੁਲ ਸ਼ਾਂਤ। ਮੈਨੂੰ ਤਾਂ ਲੋਕੀ ਕਹਿੰਦੇ ਹੁੰਦੇ ਸੀਰੀਅਸ ਕਮੇਡੀਅਨ ਆ ਇਹ, ਸੀਰੀਅਸ ਕਮੇਡੀਅਨ ਆ। ਮਤਲਬ ਕਿ ਜਿੰਨੀ ਦੇਰ ਤੱਕ ਕੈਮਰਾ ਔਨ ਨਹੀਂ ਹੁੰਦਾ, ਆਪਾਂ ਇੰਨੇ ਵਧੀਆ ਸੂਝਵਾਨ ਲੱਗਦੇ ਹੁੰਦੇ ਆ, ਇੰਨੇ ਸੀਰੀਅਸ ਬੈਠੇ ਹੁੰਦੇ ਆ। ਉਹ ਕਹਿੰਦਾ ਕਈ ਵਾਰੀ ਤਾਂ ਬੰਦਾ ਸੋਚਦਾ ਹੁੰਦਾ ਵੀ ਯਾਰ ਇਹ ਕਮੇਡੀ ਕਰੂਗਾ। ਸਤੀਸ਼ ਪਾਖੜੀ ਸਾਹਿਬ Punjabi ਇੰਡਸਟਰੀ ਦਾ ਬਹੁਤ ਵੱਡਾ ਨਾਮ ਆ। ਮੈਂ ਅਤੇ ਦੀਪਕ ਨੇ ਅਸੀਂ ਬਹੁਤ ਸਾਲ ਪਹਿਲੋਂ ਨਾ ਤਕਰੀਬਨ 94 ਵਿੱਚ ਅਸੀਂ ਇੱਕ ਫਿਲਮ ਕੀਤੀ ਸੀ ਯਾਦਾਂ ਦੀ ਖੁਸ਼ਬੂ। ਸਾਡੇ ਗੁਰੂ ਜੀ, ਉਹ ਵੀ ਗੁਰੂ ਨੇ, ਧਰਮਿੰਦਰ ਤਿਵਾੜੀ ਸਾਹਿਬ ਉਹਦੇ ਪ੍ਰੋਡਿਊਸਰ ਸੀਗੇ, ਅਤੇ ਉਹਨਾਂ ਨੇ ਫਿਲਮ ਪ੍ਰੋਡਿਊਸ ਕੀਤੀ। ਸਤੀਸ਼ ਪਾਖੜੀ ਸਾਹਿਬ ਜਦੋਂ ਸਾਨੂੰ, ਅਸੀਂ ਉਦੋਂ ਯੰਗ ਬਿਲਕੁਲ ਛੋਟੇ ਛੋਟੇ ਦੋਨੇ ਜਣੇ, ਅਤੇ ਉਹ ਕਹਿੰਦੇ ਯਾਰ ਇਹ ਬਿਲਕੁਲ ਸਾਲੇ ਚੁੱਪ ਹੀ ਬੈਠੇ ਆ, ਇਹ ਕਮੇਡੀ ਕਰੂਗੇ ਵੀ? ਮਤਲਬ ਕਮੇਡੀ ਦਾ ਉਹਨਾਂ ਦਾ ਲੈਵਲ ਵੀ, ਮਿਹਰ ਮਿੱਤਲ ਸਾਹਿਬ, ਬਿੱਲੂ ਭਾਖੜੀ ਉਹਨਾਂ ਦਾ ਬ੍ਰਦਰ, ਹਾਂਜੀ, ਸੁਰਿੰਦਰ ਸ਼ਰਮਾ ਜੀ, ਵੀ ਇਹ ਤਾਂ ਚੁੱਪ ਹੀ ਬੈਠੇ ਆ। ਅਤੇ ਜਦੋਂ ਕੈਮਰਾ ਔਨ ਹੋਣਾ, ਉਸ ਤੋਂ ਬਾਅਦ ਜ਼ਮੀਨ ਅਸਮਾਨ ਦਾ ਫਰਕ। ਅਤੇ ਉਹਨਾਂ ਨੇ ਵਾਕਈ ਫਿਰ ਸਾਨੂੰ ਕਿਹਾ, ਕਹਿੰਦੇ ਯਾਰ ਆਹ ਜਿਹੜੇ ਨਿਆਣੇ ਰੌਲਾ ਪਾਉਂਦੇ ਫਿਰਦੇ ਨਾ, ਜਦੋਂ ਕੈਮਰਾ ਔਨ ਹੁੰਦਾ ਤਾਂ ਇਹਨਾਂ ਦੇ ਕਹਿੰਦਾ ਕੈਮਰੇ ਆਫ ਹੋ ਜਾਂਦੇ ਆ।
ਆ ਬਿਲਕੁਲ ਸਹੀ ਗੱਲ ਕਹੀ।
ਕਹਿੰਦਾ ਜਦੋਂ ਤੁਸੀਂ ਕੈਮਰੇ ਸਾਹਮਣੇ ਆਉਂਦੇ ਆ ਤੇ ਤੁਹਾਡਾ ਕਹਿੰਦਾ ਰੂਪ ਹੀ ਹੋਰ ਹੁੰਦਾ, ਤੁਹਾਡਾ ਵੱਖਰਾ ਹੁੰਦਾ। ਕਹਿੰਦੇ ਇਹੀ ਚਾਹੀਦਾ। ਸਭ ਤੋਂ ਵਧੀਆ ਕਲਾਕਾਰ ਹੀ ਕਹਿੰਦੇ ਉਹ ਹੁੰਦਾ ਜਿਹੜਾ ਸਵਿਚ ਔਨ ਤੇ ਸਵਿਚ ਆਫ।
ਚਲੋ, ਧੰਨਵਾਦ ਤੁਹਾਡਾ, ਵਾਇਸ ਆਫ Punjab 'ਚ ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਵਧੀਆ ਲੱਗਿਆ ਤੇ ਅਸੀਂ ਤੁਹਾਨੂੰ ਬੈਸਟ ਆਫ ਲੱਕ ਵੀ ਕਵਾਂਗੇ। ਤੁਹਾਡੀ ਜਿਹੜੀ ਸੀਰੀਜ਼ ਹੈ, ਜਿਹੜਾ ਤੁਸੀਂ ਖਾਬ ਸੋਚਿਆ, ਇੱਕ ਟ੍ਰਿਬਿਊਟ ਦੇਣਾ ਚਾਹੁੰਦੇ ਹੋ ਮਿਹਰ ਮਿੱਤਲ ਸਾਹਿਬ ਨੂੰ, ਉਹਨੂੰ ਮੈਂ ਵੀ ਕਵਾਂਗਾ ਦਰਸ਼ਕਾਂ ਨੂੰ ਕਿ ਦਰਸ਼ਕ ਵੀ ਦੇਖਣ, ਮਿਹਰ ਮਿੱਤਲ ਸਾਹਿਬ ਨੂੰ ਵੀ ਟ੍ਰਿਬਿਊਟ ਕਰ ਰਹੇ ਹੋ, ਕਿਉਂਕਿ ਡਿਪਟੀ ਰਾਜਾ ਸਾਹਿਬ ਇੱਕ ਉਹ ਚੀਜ਼ ਲੈ ਕੇ ਆ ਰਹੇ ਨੇ ਜਿਹੜੀ ਚੀਜ਼ ਤੁਸੀਂ ਮਿਹਰ ਮਿੱਤਲ ਸਾਹਿਬ ਦੇ ਦੇਖਦੇ ਸੀ, Punjabi ਦੇ ਕਿੰਗ ਕਹੇ ਜਾਂਦੇ ਕਮੇਡੀਅਨ ਹੈ, ਉਹਨਾਂ ਦੀ ਹੈ। ਉਹਦੇ ਲਈ ਬੈਸਟ ਆਫ ਲੱਕ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਵਾਇਸ ਆਫ Punjab ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵੈਲ ਵਿਸ਼ੇਸ। ਸਾਰੇ ਚੜ੍ਹਦੀ ਕਲਾ 'ਚ ਰਹੋ। ਸਾਡੇ ਭਾਜੀ ਉਹਨੇ ਸਾਡੇ ਬੜੇ ਪਿਆਰੇ ਇਨਸਾਨ ਨੇ, ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ, ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ।